ਨਮਸਕਾਰ, ਤੁਸੀਂ ਦੇਖ ਰਹੇ ਹੋ ਪ੍ਰੋਗਰਾਮ ਗੱਲਾਂ ਗੱਲਾਂ ਵਿੱਚ, ਮੈਂ ਹਾਂ ਤੁਹਾਡੇ ਨਾਲ ਪ੍ਰਭਾ ਸ਼ਰਮਾ। ਅੱਜ ਇਸ ਪ੍ਰੋਗਰਾਮ ਦੇ ਜ਼ਰੀਏ ਅਸੀਂ ਗੱਲ ਕਰਾਂਗੇ ਲੁਧਿਆਣਾ ਪੱਛਮੀ ਦੀ ਉਪ ਚੋਣ ਦੀ, ਅ, ਜੋ ਕਿ ਅੱਜ ਉੱਨੀ ਜੂਨ ਹੈ ਤੇ VOTING ਬੂਥਾਂ ਤੇ VOTING ਕੀਤੀ ਜਾ ਰਹੀ ਹੈ ਲੋਕਾਂ ਵੱਲੋਂ। ਸਾਰੀ ਹੀ ਗੱਲਬਾਤ ਕਰਾਂਗੇ, ਚਰਚਾ ਕਰਾਂਗੇ ਕਿ ਦੋ ਹਜ਼ਾਰ ਸਤਾਈ ਨੂੰ ਲੈ ਕੇ ਕਿਸ ਪਾਰਟੀ ਦਾ ਜਿਹੜਾ ਰਾਹ ਆ ਉਹ ਪੱਧਰਾ ਹੋਵੇਗਾ। ਸਭ ਤੋਂ ਪਹਿਲਾਂ ਸਵਾਗਤ ਕਰ ਲੈਂਦੇ ਹਾਂ ਨਵੀਨ ਜੀ ਦਾ। ਨਵੀਨ ਜੀ, ਬਹੁਤ ਬਹੁਤ ਸਵਾਗਤ ਹੈ।
ਧੰਨਵਾਦ।
ਨਵੀਨ ਜੀ, ਅ, ਲੁਧਿਆਣਾ ਵੈਸਟ ਦੀ ਜਿਹੜੀ ਉਪ ਚੋਣ ਅੱਜ VOTING ਹੋ ਰਹੀ ਹੈ, ਲੋਕੀ ਜਾ ਰਹੇ ਆਪਣਾ ਮਤਦਾਨ ਕਰਨ, ਕਿਹੋ ਜਿਹਾ ਉੱਥੇ ਗਰਾਊਂਡ ਰਿਪੋਰਟਿੰਗ ਦੀ ਜੇ ਅਸੀਂ ਗੱਲ ਕਰੀਏ ਕਿ ਕਿਹੋ ਜਿਹਾ ਮਾਹੌਲ ਹੈ ਉੱਥੇ, ਸ਼ਾਂਤਮਈ ਢੰਗ ਨਾਲ ਹੋ ਰਿਹਾ ਹੈ ਸਾਰਾ?
ਬਿਲਕੁਲ, ਦੇਖੋ, ਜਦੋਂ ਅਸੀਂ ਇਸ ਪ੍ਰੋਗਰਾਮ ਨੂੰ ਰਿਕਾਰਡ ਕਰ ਰਹੇ ਹਾਂ ਉਦੋਂ ਤੱਕ ਕੋਈ ਵੀ ਐਸੀ ਮੰਦਭਾਗੀ ਘਟਨਾ ਜਿਹੜੀ ਹੈ ਸਾਹਮਣੇ ਨਹੀਂ ਆਈ।
ਹੂੰ
ਮੰਦਭਾਗੀ ਦਾ ਮਤਲਬ ਆ ਕਿ ਅਕਸਰਾਂ ਪਾਰਟੀਆਂ ਆਪਸ ਦੇ ਵਿੱਚ ਕਿਤੇ ਨਾ ਕਿਤੇ ਬਹਿਸਬਾਜ਼ੀ ਹੁੰਦੀ ਜਾਂ ਕਿਸੇ ਨੂੰ ਕੋਈ ਪੋਲਿੰਗ ਬੂਥ ਤੋਂ ਕੋਈ ਪ੍ਰੋਬਲਮ ਆ, ਇੱਦਾਂ ਹੁੰਦਾ, ਕਿਉਂਕਿ ਬੀਤੇ ਕੱਲ੍ਹ ਅਠਾਰਾਂ ਤਰੀਕ ਨੂੰ ਬਹੁਤ ਕੁਛ ਉੱਥੇ ਹੋਇਆ, ਭੱਜ ਨੱਠ ਪਈ ਹੋਈ ਸੀ ਪੂਰੀ ਕਿ ਰਾਸ਼ਨ ਵੰਡਿਆ ਜਾ ਰਿਹਾ, ਕੱਪੜੇ ਵੰਡੇ ਜਾ ਰਹੇ, ਅਤੇ ਤੁਸੀਂ ਦੇਖਿਆ ਕਿ ਕੈਂਡੀਡੇਟ ਨੇ ਭਰਤ ਭੂਸ਼ਣ ਆਸ਼ੂ ਕਾਂਗਰਸ ਪਾਰਟੀ ਦੇ, ਉਹ ਵੀ ਪੁਲਿਸ ਵਾਲਿਆਂ ਦੇ ਨਾਲ ਤ ਤੱਤੇ ਹੁੰਦੇ ਨਜ਼ਰ ਆਏ।
ਕੋਈ ਵੀ ਹੂੰ ਹੋ ਹੋ ਜਾਂਦੀ ਆ ਜੀ। ਹੂੰ ਬਿਲਕੁਲ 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 ਝੜਪ ਉਹਨਾਂ ਦੀ। ਹੂੰ ਹੂੰ
ਹਾਲਾਂਕਿ ਤੱਤੇ ਉਹ ਹੁੰਦੇ ਹੋ ਜਾਂਦੇ ਹੁੰਦੇ ਅਕਸਰ, ਔਰ ਆਮ ਆਦਮੀ ਪਾਰਟੀ ਦੇ ਵੱਲੋਂ ਇਹੀ ਤਾਂ ਉੱਥੇ ਕਿਹਾ ਜਾ ਰਿਹਾ ਸੀ ਕਿ ਭਾਰਤ ਭੂਸ਼ਣ ਆਸ਼ੂ ਥੋੜ੍ਹੇ ਬੜਬੋਲੇ ਨੇ, ਉਹ ਥੋੜ੍ਹੇ ਐਗਰੈਸਿਵ ਹੋ ਜਾਂਦੇ ਆ।
ਹਾਂਜੀ। ਹੂੰ ਬਿਲਕੁਲ।
ਉਹ ਕੱਲ੍ਹ ਵੀ ਉਹ ਮਾਹੌਲ ਥੋੜ੍ਹਾ ਦੇਖਣ ਨੂੰ ਮਿਲਿਆ, ਪਰ ਕੱਲ੍ਹ ਉਹਨਾਂ ਦਾ ਗੁੱਸਾ ਜਿਹੜਾ ਸੀ ਉਹ ਵਾਜਬ ਸੀ, ਕਿਉਂਕਿ ਉਹ ਚੋਣ ਲੜ ਰਹੇ ਆ ਔਰ ਉੱਥੇ ਜਦੋਂ ਉਹ ਉਹਨਾਂ ਦਾ ਇਲਜ਼ਾਮ ਸੀਗਾ ਉਹਨਾਂ ਦਾ ਇਲਜ਼ਾਮ ਸੀਗਾ ਕਿ ਉੱਥੇ ਹਾਂ ਕਿ ਉੱਥੇ ਕੁਛ ਸਮਾਨ ਸਮੂਨ ਵੰਡਿਆ ਜਾ ਰਿਹਾ ਲੋਕਾਂ ਨੂੰ।
ਹੂੰ ਇੱਦਾਂ ਦੀਆਂ ਗੱਲਾਂ ਹੋ ਜਾਂਦੀਆਂ, ਐਲੀਗੇਸ਼ਨ ਲਗਾਏ ਉਹਨਾਂ ਨੇ। ਹੂੰ
ਸੋ ਇਹ ਕੱਲ੍ਹ ਦੇ ਦਿਨ ਦੇ ਵਿੱਚ ਰਿਹਾ। ਅੱਜ ਦੀ ਜੇਕਰ ਗੱਲ ਕਰੀਏ ਤਾਂ ਸਵੇਰੇ ਸੱਤ ਵਜੇ VOTING ਸ਼ੁਰੂ ਹੋਈ ਔਰ VOTING ਜਿਹੜੀ ਹੈ ਸਭ ਤੋਂ ਪਹਿਲਾਂ ਜਿਹੜੇ ਲੋਕ ਦੇਖ ਰਹੇ ਨੇ ਉਹਨਾਂ ਨੂੰ ਦੱਸ ਦਈਏ ਕਿ ਲੋਕਾਂ ਨੂੰ ਸਿਰਫ ਚਾਰ ਉਮੀਦਵਾਰਾਂ ਦੇ ਬਾਰੇ ਹੀ ਸ਼ਾਇਦ ਪਤਾ ਹੋਵੇ ਜ਼ਿਆਦਾ ਕਿ ਕਾਂਗਰਸ ਖੜ੍ਹੀ ਆ ਅਤੇ ਹਾਂ ਕਾਂਗਰਸ, ਬੀਜੇ ਬੀਜੇਪੀ, ਹਾਂ ਬੀਜੇਪੀ, ਆਪ, ਅਕਾਲੀ ਦਲ, ਪਰ ਉੱਥੇ ਚੌਦਾਂ ਕੈਂਡੀਡੇਟ ਖੜ੍ਹੇ ਆ, ਇੱਕ ਮਹਿਲਾ ਅਤੇ ਤੇਰ੍ਹਾਂ ਮਰਦ ਜਿਹੜੇ ਕੈਂਡੀਡੇਟ ਨੇ ਉੱਥੇ, ਔਰ ਟੋਟਲ ਮਿਲਾ ਕੇ ਚੌਦਾਂ ਕੈਂਡੀਡੇਟ ਖੜ੍ਹੇ ਆ, ਔਰ ਜਿਹਦੇ ਵਿੱਚ ਇੱਕ ਲੱਖ ਚੁਹੱਤਰ ਪਝੱਤਰ ਹਜ਼ਾਰ ਦੇ ਕਰੀਬ ਲੋਕ ਜਿਹੜੇ VOTING ਕਰਨਗੇ ਔਰ ਇੱਕ ਸੌ ਚੁਰਾਨਵੇਂ ਪੋਲਿੰਗ ਬੂਥ ਬਣੇ ਹੋਏ ਆ ਜਿੱਥੇ ਇਹ ਸਾਰੀ VOTING ਪ੍ਰਕਿਰਿਆ ਅੱਜ ਚੱਲ ਰਹੀ ਹੈ।
ਬਿਲਕੁਲ। ਪਤਾ ਹੋਵੇਗਾ, ਬਿਲਕੁਲ ਬਿਲਕੁਲ, ਕਿਉਂਕਿ ਜਿਹੜੇ ਖਾਸ ਆ, ਹਾਂ, ਕਾਂਗਰਸ ਦੀ ਗੱਲ ਕਰੀਏ, ਆਪ ਦੀ ਗੱਲ ਕਰੀਏ, ਬੀਜੇਪੀ। ਹਾਂਜੀ ਬਿਲਕੁਲ। ਬਿਲਕੁਲ। ਹੋਰ ਹੂੰ ਬਿਲਕੁਲ। ਬਿਲਕੁਲ।
ਔਰ ਫਿਲਹਾਲ ਨੌ ਵਜੇ ਤੱਕ ਜਿਹੜੀ VOTING ਸੀ ਉਹ ਸਾਢੇ ਅੱਠ ਫੀਸਦ VOTING ਜਿਹੜੀ ਹੈ ਉਹ ਲੁਧਿਆਣਾ ਦੇ ਵਿੱਚ ਹੋ ਚੁੱਕੀ ਸੀ।
ਹੂੰ ਹੋ ਚੁੱਕੀ ਸੀ।
ਇੱਕ ਚੰਗਾ ਵੋਟ ਫੀਸਦ ਕਿਹਾ ਜਾ ਸਕਦਾ, ਮਤਲਬ ਦੋ ਘੰਟਿਆਂ ਦੇ ਵਿੱਚ ਸਾਢੇ ਅੱਠ ਸੌ ਸਾਢੇ ਅੱਠ ਸੌ ਮਾਫ ਕਰਨਾ ਕਹਿ ਦਿੱਤਾ, ਸਾਢੇ ਅੱਠ ਫੀਸਦ ਜਿਹੜੀ VOTING ਹੈ ਉਹ ਉੱਥੇ ਹੋ ਚੁੱਕੀ ਹੈ।
ਹੂੰ ਹੂੰ ਹੂੰ
ਲੋਕ ਵੱਡੀ ਗਿਣਤੀ ਦੇ ਵਿੱਚ ਨਿਕਲ ਰਹੇ ਆ, ਲੋਕ ਪੜ੍ਹੇ ਲਿਖੇ ਆ ਉਸ ਇਲਾਕੇ ਦੇ। ਉੱਥੇ ਦੀ VOTING ਫੀਸਦ ਜਿਹੜੀ ਹਮੇਸ਼ਾ ਰਹੀ ਆ ਉਹ ਸੱਠ ਫੀਸਦ ਤੋਂ ਵੱਧ ਰਹੀ ਆ, ਸੱਠ ਤੋਂ ਬਾਹਠ ਫੀਸਦ VOTING ਜਿਹੜੀ ਹੈ ਐਵਰੇਜ ਰਹਿੰਦੀ ਰਹੀ ਆ ਉੱਥੇ ਲੁਧਿਆਣਾ ਪੱਛਮੀ ਦੇ ਵਿੱਚ, ਔਰ ਅੱਜ ਵੀ ਉਮੀਦ ਕੀਤੀ ਜਾ ਰਹੀ ਆ।
ਹੂੰ ਹੂੰ
ਔਰ ਦੂਸਰੇ ਪਾਸੇ ਮੌਸਮ ਅੱਜ ਥੋੜ੍ਹਾ ਜਿਹਾ ਠੀਕ ਹੈ, ਮੌਸਮ ਬਹੁਤ ਜ਼ਿਆਦਾ ਗਰਮੀ ਨਹੀਂ ਆ, ਔਰ ਲੋਕ ਵੀ ਬੜੇ ਸਿਆਣੇ ਹੋ ਗਏ, ਜਾਂ ਤਾਂ ਸ਼ਾਮੇ ਸ਼ਾਮੇ ਸਵੇਰ ਨੂੰ ਵੋਟ ਪਾ ਜਾਂਦੇ ਜਾਂ ਫਿਰ ਕੋਸ਼ਿਸ਼ ਹੁੰਦੀ ਸ਼ਾਮ ਦਾ ਜਿਹੜਾ ਥੋੜ੍ਹਾ ਜਿਹਾ ਸਮਾਂ ਹੁੰਦਾ ਉਹਦੇ ਵਿੱਚ ਜਾਇਆ ਜਾਵੇ।
ਬਿਲਕੁਲ। ਬਿਲਕੁਲ। ਅੱਛਾ, ਇਸ ਅ, ਇਸ ਚੋਣ ਨੂੰ ਲੈ ਕੇ ਸੀਐਮ ਭਗਵੰਤ ਮਾਨ ਵੱਲੋਂ ਵੀ ਅਪੀਲ ਕੀਤੀ ਗਈ ਹੈ ਲੋਕਾਂ ਨੂੰ ਕਿ ਛੁੱਟੀ ਦਾ ਦਿਨ ਨਾ ਸਮਝਿਓ, ਆਪਣੀ ਜਿਹੜੀ ਆ ਵੋਟ ਦਾ ਅਧਿਕਾਰ ਆ ਜਿਹੜਾ ਇਸਤੇਮਾਲ ਜ਼ਰੂਰ ਕਰਿਓ, ਵੀ ਘਰੇ ਨਾ ਬਹਿ ਜਿਓ, ਕਿਉਂਕਿ ਤੁਹਾਡੀ ਇੱਕ ਇੱਕ ਵੋਟ ਬਹੁਤ ਜ਼ਿਆਦਾ ਇੰਪੋਰਟੈਂਟ ਆ, ਚਾਹੇ ਕਿਸੇ ਵੀ ਪਾਰਟੀ ਦੇ ਉਮੀਦਵਾਰ ਨੂੰ ਤੁਸੀਂ ਪਾ ਰਹੇ ਹੋ।
ਹਾਂ ਬਿਲਕੁਲ, ਹਾਂ ਇਹ ਉਹਨਾਂ ਦੀ ਅਪੀਲ ਕਰਨੀ ਬਿਲਕੁਲ ਵਾਜਬ ਹੈ, ਕਿਉਂਕਿ ਜਦੋਂ
ਬਿਲਕੁਲ।
ਇਲੈਕਸ਼ਨਾਂ ਹੋਈਆਂ ਸੀ, ਆਮ ਇਲੈਕਸ਼ਨਾਂ ਹੋਈਆਂ ਦੋ ਹਜ਼ਾਰ ਚੌਵੀ ਵਾਲੀਆਂ ਲੋਕ ਸਭਾ ਦੀਆਂ, ਉਹਦੇ ਵਿੱਚ ਯੂਪੀ ਦੇ ਵਿੱਚ ਭਾਜਪਾ ਨੂੰ ਬੜਾ ਨੁਕਸਾਨ ਹੋਇਆ ਸੀ।
ਹੂੰ ਬਿਲਕੁਲ।
ਯੂਪੀ ਦੇ ਵਿੱਚ ਭਾਜਪਾ ਦੀਆਂ ਸੀਟਾਂ ਬਹੁਤ ਸਾਰੀਆਂ ਜਿਹੜੀਆਂ ਸੀਗੀਆਂ, ਉਹ ਥੋੜ੍ਹੇ ਥੋੜ੍ਹੇ ਮਾਰਜਨ ਦੇ ਨਾਲ ਦੂਸਰੀਆਂ ਪਾਰਟੀਆਂ ਜਿੱਤ ਗਈਆਂ ਸੀ।
ਹੂੰ
ਔਰ ਕਿਤੇ ਨਾ ਕਿਤੇ ਵੋਟਰ ਜਿਹੜਾ ਸੀ, ਉਸ ਟਾਈਮ ਛੁੱਟੀਆਂ ਦਾ ਦਿਨ ਆ ਗਿਆ ਸੀ, ਇੱਕ ਦੋ ਛੁੱਟੀਆਂ ਆ ਗਈਆਂ ਸੀਗੀਆਂ ਵਿੱਚ, ਤੇ ਲੋਕ ਘੁੰਮਣ ਨਿਕਲ ਗਏ ਸੀ ਉਹਨੂੰ ਛੁੱਟੀ ਸਮਝ ਕੇ, ਤੇ ਵੋਟ ਫੀਸਦ ਉੱਥੇ ਘਟ ਗਿਆ ਸੀ।
ਬਿਲਕੁਲ, ਘੁੰਮਣ ਜੀ, ਘਟ ਗਿਆ ਸੀ। ਹੂੰ
ਇਸ ਕਰਕੇ ਇਹ ਅਪੀਲ ਜਿਹੜੀ ਆ ਬੜੀ ਵਾਜਬ ਅਪੀਲ ਆ ਕਿ ਵੋਟ ਤੁਸੀਂ ਕਿਸੇ ਵੀ ਸਿਆਸੀ ਪਾਰਟੀ ਨੂੰ ਪਾਓ, ਪਰ ਵੋਟ ਪਾਉਣ ਜ਼ਰੂਰ ਜਾਓ।
ਬਿਲਕੁਲ ਬਿਲਕੁਲ।
ਤੇ ਉਹ ਵੋਟ ਪਾਉਣ ਸ਼ਾਇਦ, ਵੈਸੇ ਲੁਧਿਆਣਾ ਪੱਛਮੀ ਦੇ ਲੋਕ ਜਿਹੜੇ ਨੇ ਬੜੇ ਸੁਲਝੇ ਹੋਏ ਲੋਕ ਨੇ, ਇਹ ਲੋਕ ਉਹ ਇੱਕ ਚੰਗੀ ਲੌਬੀ ਹੈ, ਪੜ੍ਹੇ ਲਿਖੇ ਲੋਕ ਨੇ, ਇਸ ਕਰਕੇ ਇਹ ਲੋਕ ਹਮੇਸ਼ਾ ਵੋਟ ਪਾਉਣ ਜਾਂਦੇ ਆ।
ਹੂੰ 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 ਹੂੰ
ਔਰ ਅੱਜ ਵੀ ਉਮੀਦ ਆ ਕਿ ਵੱਡੀ ਗਿਣਤੀ ਦੇ ਵਿੱਚ ਇਹ ਵੋਟ ਪਾਉਣ ਜਾਣਗੇ। ਔਰ ਇਸ ਵੋਟ ਪਾਉਣ ਦੇ ਨਾਲ ਕਿਹੜੀ ਸਿਆਸੀ ਪਾਰਟੀ ਨੂੰ ਫਾਇਦਾ ਹੋਏਗਾ, ਇਹ ਤਾਂ ਅਸੀਂ ਅੱਜ ਨਹੀਂ ਦੱਸ ਸਕਦੇ, ਸਿਰਫ ਕਿਆਸ ਰਾਈਆਂ ਲਗਾਈਆਂ ਜਾ ਸਕਦੀਆਂ।
ਹੂੰ
ਪਰ ਤੇਈ ਤਰੀਕ ਨੂੰ ਸਪਸ਼ਟ ਹੋ ਜਾਏਗਾ ਕਿ ਲੁਧਿਆਣਾ ਪੱਛਮੀ ਦੇ ਲੋਕਾਂ ਦਾ ਰੁਖ ਕਿਹੜੀ ਸਿਆਸੀ ਪਾਰਟੀ ਵੱਲ ਨੂੰ।
ਇੱਕ ਲੱਖ ਚੁਹੱਤਰ ਹਜ਼ਾਰ ਤੋਂ ਵੱਧ ਜਿਹੜੇ ਆ ਲੋਕ ਅੱਜ ਵੋਟ ਕਰਨ ਜਾਣਗੇ, ਆਪਣੀ ਵੋਟ ਦਾ ਇਸਤੇਮਾਲ ਕਰਨਗੇ। ਕਿਹੜੇ ਮੁੱਦੇ ਆ ਜਿਹੜੇ ਉੱਥੇ ਦੇ, ਜਿੱਦਾਂ ਉਹ ਇੱਕ ਉਦਯੋਗਿਕ ਏਰੀਆ ਤੁਸੀਂ ਲਾ ਲਓ ਹਨਾ, ਪੱਛਮੀ ਲੁਧਿਆਣਾ ਵੈਸਟ ਲਈ ਕੌਣ ਬੈਸਟ ਹੋਣ ਵਾਲਾ ਆ?
ਹੂੰ ਦੇਖੋ ਲੁਧਿਆਣਾ ਬੈ
ਕੀ ਲੋਕਾਂ ਦੀ ਜਿਹੜੀ ਉੱਥੇ ਦੀ ਤਮਾਮ ਜਨਤਾ ਆ ਉੱਥੇ ਦੇ, ਉਹਨਾਂ ਦੇ ਕੀ ਮੁੱਦੇ ਆ ਮੇਨ?
ਦੇਖੋ ਲੁਧਿਆਣਾ ਦੀ ਜੇਕਰ ਤੁਸੀਂ ਉੱਨੀ ਸੌ ਸੰਤਾਨਵੇਂ ਕਿ ਬਾਨਵੇਂ ਤੋਂ, ਜੇ ਮੈਂ ਐਗਜ਼ੈਕਟ ਹੋਵਾਂ, ਤੇ ਛੇ ਵਾਰ ਕਾਂਗਰਸ ਪਾਰਟੀ ਜਿੱਤ ਚੁੱਕੀ ਇੱਥੋਂ, ਛੇ ਵਾਰ ਕਾਂਗਰਸ ਪਾਰਟੀ ਜਿੱਤੀ ਆ।
ਬਿਲਕੁਲ। ਹੂੰ ਹੂੰ
ਔਰ ਤੁਸੀਂ ਕਹੋ ਕਿ ਦੋ ਹਜ਼ਾਰ ਬਾਈ ਦੇ ਵਿੱਚ ਆਮ ਆਦਮੀ ਪਾਰਟੀ ਦੀ ਜਦੋਂ ਹਨੇਰੀ ਚੱਲੀ ਪੂਰੇ ਪੰਜਾਬ ਦੇ ਵਿੱਚ, ਉਹਦੇ ਵਿੱਚ ਗੁਰਪ੍ਰੀਤ ਗੋਗੀ ਲੁਧਿਆਣਾ ਵੈਸਟ ਤੋਂ ਜਿੱਤਣ ਦੇ ਵਿੱਚ ਕਾਮਯਾਬ ਰਹੇ।
ਹੂੰ ਹੂੰ ਬਿਲਕੁਲ, ਕਾਮਯਾਬ ਰਹੇ।
ਪਰ ਦੋ ਸਾਲ ਬਾਅਦ ਹੀ ਲੋਕ ਸਭਾ ਦੀ ਚੋਣ ਆਈ ਦੋ ਹਜ਼ਾਰ ਚੌਵੀ ਦੇ ਵਿੱਚ, ਭਾਜਪਾ ਜਿੱਤੀ ਉੱਥੋਂ ਲੋਕ ਸਭਾ, ਜਦੋਂ ਰਵਨੀਤ ਬਿੱਟੂ ਕੈਂਡੀਡੇਟ ਸੀ ਭਾਜਪਾ ਦੇ, ਪੰਤਾਲੀ ਹਜ਼ਾਰ ਵੋਟ ਮਿਲੀ ਲੁਧਿਆਣਾ ਵੈਸਟ ਤੋਂ ਉਸ ਟਾਈਮ ਭਾਜਪਾ ਨੂੰ, ਪੈਂਤੀ ਹਜ਼ਾਰ ਵੋਟ ਮਿਲੀ ਕਾਂਗਰਸ ਪਾਰਟੀ ਨੂੰ, ਬਾਈ ਹਜ਼ਾਰ ਵੋਟ ਮਿਲੀ ਸਿਰਫ ਆਮ ਆਦਮੀ ਪਾਰਟੀ ਨੂੰ।
ਹੂੰ ਹੂੰ ਬਿਲਕੁਲ। ਹੂੰ
ਮਤਲਬ ਦੋ ਹਜ਼ਾਰ ਬਾਈ ਦੇ ਵਿੱਚ ਜਿਹੜੀ ਆਮ ਆਦਮੀ ਪਾਰਟੀ ਉੱਥੋਂ ਜਿੱਤੀ ਸੀ ਵੈਸਟ ਦੇ ਵਿੱਚੋਂ, ਗੁਰਪ੍ਰੀਤ ਗੋਗੀ ਜਿੱਤੇ ਸੀ, ਲੋਕ ਸਭਾ ਚੋਣ ਆਈ, ਲੋਕ ਸਭਾ ਚੋਣ ਦੇ ਵਿੱਚ ਪਾਸਾ ਪਲਟ ਗਿਆ, ਦੋ ਸਾਲ ਦੇ ਵਿੱਚ ਪਾਸਾ ਪਲਟ ਗਿਆ।
ਹੂੰ ਹੂੰ ਬਿਲਕੁਲ।
ਰਵਨੀਤ ਬਿੱਟੂ ਪੰਤਾਲੀ ਹਜ਼ਾਰ ਵੋਟ ਉੱਥੋਂ ਲੈਣ ਦੇ ਵਿੱਚ ਕਾਮਯਾਬ ਹੋਏ।
ਹੂੰ
ਲੁਧਿਆਣਾ ਪੱਛਮੀ, ਮਤਲਬ ਇੱਕ ਲੋਕ ਸਭਾ ਸੀਟ ਦੇ ਵਿੱਚ ਨੌ ਵਿਧਾਨ ਸਭਾ ਦੇ ਹਲਕੇ ਹੁੰਦੇ ਆ, ਜਿਹੜਾ ਲੁਧਿਆਣਾ ਪੱਛਮੀ ਵਿਧਾਨ ਸਭਾ ਹਲਕਾ ਸੀ, ਮਤਲਬ ਉਹ ਉਹਦੇ ਵਿੱਚ ਰਵਨੀਤ ਬਿੱਟੂ ਦੇ ਹੱਕ ਦੇ ਵਿੱਚ ਉਹ ਆਇਆ ਸੀਗਾ ਲੋਕ ਸਭਾ ਚੋਣਾਂ ਦੇ ਵਿੱਚ, ਜਾਣੀ ਕਿ ਲੁਧਿਆਣਾ ਪੱਛਮੀ ਬੀਜੇਪੀ ਜਿੱਤੀ ਹੋਈ ਜਿੱਤੀ ਚੌਵੀ ਦੇ ਵਿੱਚ।
ਹੂੰ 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 ਜੀ
ਹੁਣ ਕਿਸੇ ਨੇ ਉਮੀਦ ਨਹੀਂ ਸੀ ਕੀਤੀ ਕਿ ਪੱਚੀ ਦੇ ਵਿੱਚ ਫੇਰ ਇਲੈਕਸ਼ਨ ਹੋ ਜਾਣਗੇ।
ਹੂੰ ਕਿਸੇ ਨੇ ਉਮੀਦ ਨਹੀਂ ਸੀ ਕੀਤੀ। ਇਹ ਤਾਂ ਤੁਸੀਂ ਕਹਿ ਲਓ ਇੱਕ ਮੰਦਭਾਗੀ ਘਟਨਾ ਹੋ ਗਈ।
ਮੰਦ ਬਿਲਕੁਲ।
ਗੁਰਪ੍ਰੀਤ ਗੋਗੀ ਜਿਹੜੇ ਇੱਥੋਂ ਜਿੱਤੇ ਸੀਗੇ ਲੁਧਿਆਣਾ ਪੱਛਮੀ ਤੋਂ, ਉਹਨਾਂ ਦੀ ਅਚਾਨਕ ਮੌਤ ਹੋ ਜਾਂਦੀ, ਜਿਸ ਤੋਂ ਬਾਅਦ ਜਿਹੜੀ ਇਹ ਸੀਟ ਹੈ ਖਾਲੀ ਹੋ ਜਾਂਦੀ ਆ ਤੇ ਉਪ ਚੋਣ ਦਾ ਜਿਹੜਾ ਐਲਾਨ ਕੀਤਾ ਜਾਂਦਾ ਆ।
ਹੁਣ ਐਲਾਨ ਤੋਂ ਬਾਅਦ ਇਹ ਹੋ ਗਿਆ ਕਿ ਹੁਣ ਦੋ ਸਵਾਲ ਹੈ ਇੱਥੇ, ਕਾਂਗਰਸ ਔਰ ਭਾਜਪਾ ਜਿਹੜੀ ਹੈ ਉਹ ਅਰਬਨ ਇਲਾਕਿਆਂ ਨੂੰ ਜਿੱਤਣ ਦੇ ਵਿੱਚ ਹਮੇਸ਼ਾ ਕਾਮਯਾਬ ਰਹਿੰਦੀ ਹੈ।
ਹੂੰ ਹੂੰ ਬਿਲਕੁਲ।
ਅਰਬਨ ਇਲਾਕਿਆਂ ਦੇ ਵਿੱਚ ਭਾਜਪਾ ਦੀ ਐਨਡੀਏ ਔਰ ਕਾਂਗਰਸ ਪਾਰਟੀ ਦਾ ਚੰਗਾ ਹੋਲਡ ਰਹਿੰਦਾ ਹੈ।
ਹੂੰ ਹੂੰ
ਸ਼੍ਰੋਮਣੀ ਅਕਾਲੀ ਦਲ ਔਰ ਆਮ ਆਦਮੀ ਪਾਰਟੀ ਪਿੰਡਾਂ ਦੇ ਵਿੱਚ ਚੰਗਾ ਕਰ ਰਹੀ ਸੀ ਪਿਛਲੇ ਸਮਿਆਂ ਦੇ ਵਿੱਚ, ਦੋ ਹਜ਼ਾਰ ਬਾਈ ਦਾ ਆਪਾਂ ਜੇ ਅ, ਅਨੁਮਾਨ ਲਗਾਈਏ ਤਾਂ ਕਾਂਗਰਸ ਪਾਰਟੀ ਦੀ ਹਨੇਰੀ ਦੇ ਵਿੱਚ ਅਰਬਨ ਇਲਾਕਿਆਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਵੀ ਦੋ ਹਜ਼ਾਰ ਬਾਈ ਦੇ ਵਿੱਚ ਚੰਗਾ ਪ੍ਰਦਰਸ਼ਨ ਰਹਿ ਗਿਆ, ਕਿਉਂਕਿ ਲੋਕ ਬਦਲਾਅ ਚਾਹੁੰਦੇ ਸੀ।
ਹੂੰ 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 ਬਿਲਕੁਲ।
ਉਸ ਬਦਲਾਅ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਸ਼ਹਿਰਾਂ ਤੋਂ ਵੀ ਵੋਟ ਪਈ।
ਹੂੰ
ਪਰ ਹੁਣ ਦੋ ਹਜ਼ਾਰ ਬਾਈ ਵਾਲਾ ਸਮਾਂ ਨਹੀਂ ਰਿਹਾ।
ਹੂੰ
ਹੁਣ ਆਮ ਆਦਮੀ ਪਾਰਟੀ ਦੀ ਕੋਈ ਹਨੇਰੀ ਨਹੀਂ ਚੱਲ ਰਹੀ।
ਹੂੰ
ਹੁਣ ਜਿਹੜਾ ਸ਼ਹਿਰੀ ਵੋਟਰ ਆ, ਉਹ ਫਿਰ ਤੋਂ ਮੁੜ ਕੇ ਕਾਂਗਰਸ ਔਰ ਭਾਜਪਾ ਦੀ ਝੋਲੀ ਦੇ ਵਿੱਚ ਡਿੱਗ ਸਕਦਾ, ਜਿਵੇਂ ਦੋ ਹਜ਼ਾਰ ਚੌਵੀ ਦੇ ਵਿੱਚ ਡਿੱਗਿਆ, ਇਹ ਅਨੁਮਾਨ ਲਗਾਇਆ ਜਾ ਸਕਦਾ।
ਹੂੰ ਤੁਸੀਂ ਇਹ ਲਾ ਲਓ ਉੱਨੀ ਸੌ ਸਤਾਨਵੇਂ ਤੋਂ ਲੈ ਕੇ ਦੋ ਹਜ਼ਾਰ ਬਾਈ ਤੱਕ ਉੱਥੇ ਬਣੇ ਰਹਿਣਾ ਇੱਕ ਵੱਡਾ, ਤੁਸੀਂ ਕਹਿ ਲਓ, ਥੰਮ ਉਹਨਾਂ ਨੇ ਸਥਾਪਿਤ ਕੀਤਾ ਹੋਇਆ ਸੀਗਾ।
ਦੇਖੋ, ਲੁਧਿਆਣਾ ਪੱਛਮੀ ਹਿੰਦੂ ਬੈਲਟ ਵੋਟ ਆ,
ਬਿਲਕੁਲ, ਕੋਈ ਸ਼ੱਕ ਨਹੀਂ ਇਹਦੇ 'ਚ।
ਹਿੰਦੂ ਹਿੰਦੂ ਵੋਟਰ ਆ ਉੱਥੇ ਜ਼ਿਆਦਾ।
ਹੂੰ ਹੂੰ
ਭਾਰਤ ਭੂਸ਼ਣ ਆਸ਼ੂ ਇੱਕ ਕਾਂਗਰਸ ਪਾਰਟੀ ਦੇ ਹਿੰਦੂ ਕੈਂਡੀਡੇਟ ਹੋਣ ਦੇ ਕਰਕੇ ਤਾਂ ਉੱਥੋਂ ਬਾਰ-ਬਾਰ ਵੋਟ ਜਿੱਤਦੇ ਰਹੇ, ਸੀਟ ਜਿੱਤਦੇ ਰਹੇ ਉਹ।
ਬਿਲਕੁਲ। ਹੂੰ
ਇਸ ਕਰਕੇ ਉਹ ਹਿੰਦੂ ਹਿੰਦੂ ਸੀਟ ਆ।
ਹੂੰ
ਇਸੇ ਕਰਕੇ ਸੰਜੀਵ ਅਰੋੜਾ ਹਿੰਦੂ ਕੈਂਡੀਡੇਟ ਆਮ ਆਦਮੀ ਪਾਰਟੀ ਦੇ ਵੱਲੋਂ, ਫਿਰ ਭਾਰਤ ਭੂਸ਼ਣ ਆਸ਼ੂ, ਕਿਉਂਕਿ ਆਲਰੇਡੀ ਉਹ ਉੱਥੇ ਜਾਣ ਦੋ ਵਾਰ ਲਗਾਤਾਰ ਦੋ ਵਾਰ ਜਿੱਤੇ ਉਹ, ਔਰ ਉਸ ਤੋਂ ਬਾਅਦ ਜੀਵਨ ਗੁਪਤਾ ਹਿੰਦੂ ਕੈਂਡੀਡੇਟ ਉੱਥੋਂ ਉਤਾਰਿਆ।
ਹੂੰ ਬਿਲਕੁਲ। ਬਿਲ ਕਾਂਗਰਸ ਵੱਲੋਂ। ਹੂੰ ਹੂੰ
ਹਾਂ, ਸ਼੍ਰੋਮਣੀ ਅਕਾਲੀ ਦਲ ਨੇ ਆਪਣੀ ਲੀਕ ਦੇ ਉੱਤੇ ਉਸੇ ਤਰੀਕੇ ਦੇ ਨਾਲ ਚੱਲ ਚੱਲਦੇ ਆ ਪਰਉਪਕਾਰ ਸਿੰਘ ਘੁੰਮਣ ਹੋਣਾ ਨੂੰ ਉੱਥੋਂ ਉਤਾਰਿਆ।
ਜੀ। ਹੂੰ
ਇਹ ਕੋਈ ਜ਼ਰੂਰੀ ਨਹੀਂ ਹੈ ਕਿ ਪਰਉਪਕਾਰ ਸਿੰਘ ਘੁੰਮਣ ਹੋਣਾ ਨੂੰ ਉੱਥੇ ਵੋਟਾਂ ਨਹੀਂ ਪੈਣੀਆਂ, ਉਹਨਾਂ ਨੂੰ ਵੋਟਾਂ ਪੈਣੀਆਂ ਇਸ ਵਾਰ ਉੱਥੋਂ।
ਹੂੰ
ਵੋਟਾਂ ਜਿੱਤਣ ਦੇ ਹਾਲਾਤ ਦੇ ਵਿੱਚ ਉਹ ਨਜ਼ਰ ਨਹੀਂ ਆ ਰਹੇ, ਪਰ ਵੋਟਾਂ ਉਹਨਾਂ ਨੂੰ ਬਹੁਤ ਉੱਥੋਂ ਪੈਣਗੀਆਂ।
ਹੂੰ ਹੂੰ
ਔਰ ਵੋਟਾਂ ਪੈਣਗੀਆਂ, ਜਿਹੜੀਆਂ ਵੋਟਾਂ ਪੈਣੀਆਂ ਉਹ ਸਿੱਧੇ ਤੌਰ ਦੇ ਉੱਤੇ ਮੈਨੂੰ ਜੋ ਲੱਗਦਾ, ਮੈਂ ਪਰਸਨਲੀ ਮੇਰਾ ਇਹ ਪੁਆਇੰਟ ਆਫ View ਹੈ ਕਿ ਉਹਦਾ ਨੁਕਸਾਨ ਜਿਹੜਾ ਉਹ ਆਮ ਆਦਮੀ ਪਾਰਟੀ ਨੂੰ ਹੋਏਗਾ, ਕਿਉਂਕਿ ਸ਼ਹਿਰੀ ਔਰ ਸ਼ਹਿਰੀ ਵੋਟਰ ਜਿਹੜਾ ਹੈ ਉਹ ਆਪਾਂ ਪਹਿਲੇ ਗੱਲ ਕਰਕੇ ਹਟੇ ਕਿ ਕਾਂਗਰਸ ਦਾ ਪੱਕਾ ਹੈ ਤੇ ਭਾਜਪਾ ਦਾ ਪੱਕਾ।
ਹੂੰ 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 ਬਿਲਕੁਲ। ਹੂੰ
ਆਮ ਆਦਮੀ ਪਾਰਟੀ ਨੂੰ ਜਿਹੜਾ ਸ਼ਹਿਰੀ ਵੋਟ ਭੁਗਤਿਆ ਸੀ ਦੋ ਹਜ਼ਾਰ ਬਾਈ ਦੇ ਵਿੱਚ, ਉਹ ਹਨੇਰੀ ਸੀ, ਅੱਜ ਹਨੇਰੀ ਨਹੀਂ ਹੈ।
ਬਿਲਕੁਲ। ਹੂੰ ਹੂੰ
ਹੁਣ ਜਿੰਨੀ ਵੋਟ ਵੀ ਬੀਜੇਪੀ ਨੂੰ ਪੈਣੀ ਉਹ ਬੀਜੇਪੀ ਨੂੰ ਪੈਣੀ ਪੈਣੀ ਹੈ, ਜਿਹੜੀ ਕਾਂਗਰਸ ਨੂੰ ਪੈਣੀ ਉਹ ਪੈਣੀ ਪੈਣੀ ਹੈ।
ਹੂੰ
ਜਿਹੜੀ ਵੋਟ ਅਕਾਲੀ ਦਲ ਲੈ ਗਿਆ ਉਹ ਆਮ ਆਦਮੀ ਪਾਰਟੀ ਦੀ ਕੱਟੀ ਜਾਣੀ ਹੈ।
ਉਹ ਵੋਟ ਦੀ ਜਿਹੜੀ ਆ ਫੀਸਦ ਘੱਟ ਜਾਣੀ ਆ।
ਹਾਂ, ਉਹ ਆਮ ਆਦਮੀ ਪਾਰਟੀ ਦੇ ਪਲੜੇ ਚੋਂ ਘਟ ਸਕਦੀ ਹੈ।
ਪਰਉਪਕਾਰ ਸਿੰਘ ਘੁੰਮਣ ਚਾਹੇ ਉਹਨਾਂ ਦਾ ਪੱਲੜਾ ਸ਼ਾਇਦ, ਅਸੀਂ ਕਹਿ ਰਹੇ ਹਾਂ, ਸਾਨੂੰ ਪ੍ਰੋਪਰ ਰਿਪੋਰਟ ਨਹੀਂ ਹੈ, ਪਰ ਸ਼ਾਇਦ ਉਹਨਾਂ ਦਾ ਪੱਲੜਾ ਇੰਨਾ ਭਾਰੀ ਜਿੱਤਣ ਦੇ ਉਹ ਨਹੀਂ ਹੈਗੇ, ਪਰ ਫਿਰ ਵੀ ਜਿਹੜੀ ਵੋਟ ਦੀ ਉਹ ਫੀਸਦ ਉਹ ਬਾਕੀ ਪਾਰਟੀਆਂ ਨਾਲੋਂ।
ਹਾਂ, ਦੇਖੋ, ਅਕਾਲੀ ਦਲ ਲੁਧਿਆਣਾ ਪੱਛਮੀ ਦੀ ਜਿਹੜੀ ਚੋਣ ਆ ਉਹ ਆਪਣੀ ਹੋਂਦ ਦੀ ਲੜਾਈ ਲੜ ਰਿਹਾ, ਉਹ ਜਿੱਤਣ ਦੇ ਲਈ ਨਹੀਂ ਲੜ ਰਿਹਾ।
ਹੂੰ ਬਿਲਕੁਲ। ਹੂੰ
ਨੋ ਡਾਊਟ ਹਰੇਕ ਕੈਂਡੀਡੇਟ, ਹਰੇਕ ਪਾਰਟੀ ਨੂੰ ਉਮੀਦ ਹੁੰਦੀ ਆ ਕਿ ਅਸੀਂ ਜਿੱਤਣਾ, ਪਰ ਇਸ ਟਾਈਮ ਅਕਾਲੀ ਦਲ ਦੇ ਲਈ ਹੋਂਦ ਦੀ ਲੜਾਈ ਆ।
ਜਿੱਤਣਾ ਆ।
ਅਕਾਲੀ ਦਲ ਜਿੰਨੀ ਵਧੀਆ ਵੋਟ ਲੈ ਜਾਏਗਾ, ਅਕਾਲੀ ਦਲ ਨੂੰ ਇੱਕ ਬਿਲਡਅਪ ਮਿਲਣਾ, ਉਹਦੇ ਨਾਲ ਅਕਾਲੀ ਦਲ ਨੇ ਫਿਰ ਤੋਂ ਉੱਭਰਨਾ ਸਤਾਈ ਦੇ ਵਿੱਚ ਪੰਜਾਬ ਦੇ ਵਿੱਚ, ਔਰ ਅਕਾਲੀ ਦਲ ਨੂੰ ਇਹ ਪਤਾ ਲੱਗ ਜਾਏਗਾ ਕਿ ਸ਼ਹਿਰੀ ਵੋਟਰ ਜਿਹੜਾ ਅੱਜ ਵੀ ਸਾਡੇ ਨਾਲ ਭਾਜਪਾ ਤੋਂ ਜੇ ਅਸੀਂ ਹਟ ਕੇ ਵੀ ਚੱਲਦੇ ਹਾਂ, ਪਹਿਲਾਂ ਭਾਈਵਾਲੀ ਦੇ ਵਿੱਚ ਸੀ, ਤੇ ਕਿੰਨਾ ਕੁ ਵੋਟਰ ਅੱਜ ਵੀ ਅਕਾਲੀ ਦਲ ਦੇ ਨਾਲ ਖੜਾ।
ਹੂੰ ਉਨਾ ਹੀ ਪਲੜਾ। ਹੂੰ ਹੂੰ ਬਿਲਕੁਲ। ਹੂੰ ਹੂੰ ਹੂੰ
ਅਕਾਲੀ ਦਲ ਦੀ ਕੋਸ਼ਿਸ਼ ਇਹ ਰਹੇਗੀ ਕਿ ਅਸੀਂ ਆਪਣੇ ਆਪ ਨੂੰ ਆਪਣੇ ਆਪ ਨੂੰ ਮਾਪਣਾ ਕਿ ਅਸੀਂ ਕਿੰਨੇ ਪਾਣੀ ਦੇ ਵਿੱਚ ਇਸ ਟਾਈਮ ਖੜੇ ਹਾਂ।
ਹੂੰ ਅੱਛਾ, ਰਵਨੀਤ ਸਿੰਘ ਬਿੱਟੂ ਦੇ ਕੱਲ ਕੱਲ ਜੋ ਵੀ ਵਿਵਾਦ ਹੋਇਆ ਲੁਧਿਆਣਾ ਪੱਛਮੀ 'ਚ, ਉਸ ਤੋਂ ਬਾਅਦ ਰਵਨੀਤ ਬਿੱਟੂ ਦਾ ਇੱਕ ਬਿਆਨ ਆਂਦਾ ਹੈ, ਕਹਿੰਦਾ ਰਾਸ਼ਨ ਲੈ ਲੈ ਕੇ, ਕਹਿੰਦਾ ਆਪਣੇ ਘਰ ਤੁਸੀਂ ਜਿੰਨੇ ਮਰਜ਼ੀ ਭਰ ਲਓ, ਪਰ ਇਹ ਆ ਜਿਹੜੀ ਆਪਣੀ ਵੋਟ ਦਾ ਇਸਤੇਮਾਲ ਉਹ ਸੋਚ ਸਮਝ ਨਾ ਕਰਿਓ।
ਇਹ ਬਿਆਨ ਅੱਜ ਤੋਂ ਕੁਝ ਸਮਿਆਂ ਪਹਿਲਾਂ ਸੀਐਮ ਭਗਵੰਤ ਮਾਨ ਦਾ ਵੀ ਹੁੰਦਾ ਸੀ, ਤੁਹਾਡੇ ਘਰ ਪੈਸੇ ਦੇਣ ਆਣਗੇ, ਯਾਦ ਹੋਏਗਾ ਤੁਹਾਨੂੰ ਦੋ ਹਜ਼ਾਰ ਬਾਈ ਦੀਆਂ ਚੋਣਾਂ ਦੇ ਵਿੱਚ ਤੁਹਾਨੂੰ ਰਾਸ਼ਨ ਦੇਣ ਆਣਗੇ, ਤੁਹਾਡੇ ਘਰ ਆਹ ਦੇਣ ਆਣਗੇ, ਮਨਾ ਨਾ ਕਰਿਓ, ਲੈ ਕੇ ਰੱਖ ਲੈ ਕੇ ਰੱਖ ਲਈਓ, ਵੋਟ ਆਪਣੀ ਮਰਜ਼ੀ ਨਾਲ ਪਾਇਓ।
ਹੂੰ। ਹਾਂਜੀ ਹਾਂਜੀ ਬਿਲਕੁਲ, ਜਦੋਂ ਇਹਨਾਂ ਦਾ ਪੂਰਾ ਤੁਸੀਂ ਕਹਿ ਲਓ ਹੂੰ ਲੈ ਕੇ ਰੱਖ ਲਈਓ, ਬਿਲਕੁਲ, ਹੂੰ ਮਰਜ਼ੀ ਨਾ ਪਾਈਓ।
ਹੁਣ ਰਵਨੀਤ ਬਿੱਟੂ ਨੇ ਕੀ ਕਿਹਾ? ਰਵਨੀਤ ਬਿੱਟੂ,
ਅੱਛਾ, ਉੱਥੇ ਦੇ ਲੋਕੀ ਲੋਕੀ ਆ, ਪੌਸ਼ ਏਰੀਆ ਆ, ਲੋਕੀ ਉੱਥੇ ਦੇ ਉਦਯੋਗਪਤੀ ਆ, ਪੜ੍ਹੇ ਲਿਖੇ ਐਜੂਕੇਟਿਡ ਲੋਕ ਨੇ ਉੱਥੇ, ਤੇ ਮਤਲਬ ਉਹ ਇੱਕ ਸੈਂਸ ਬਣਦੀ ਹੈ ਕਿ ਉਹ ਪੜ੍ਹੇ ਲਿਖੇ ਲੋਕ ਆ ਤੇ ਉਹ ਇੰਨਾ ਛੋਟੀਆਂ ਚੀਜ਼ਾਂ ਤੇ ਆ ਜੋ ਦੇਣ ਲੈਣ, ਰਾਸ਼ਨ ਵਗੈਰਾ ਜਾਂ ਕਿਸੇ ਚੀਜ਼ਾਂ ਦਾ ਲਾਲਚ ਦਿੱਤਾ ਜਾਂਦਾ, ਇਸ ਚੀਜ਼ ਤੋਂ ਪਰੇ ਹਟ ਕੇ ਆਪਣੀ ਜਿਹੜੀ ਵੋਟ ਆ, ਆਪਣੀ ਸਮਝ ਦਾ ਇਸਤੇਮਾਲ ਕਰਨਗੇ।
ਦੇਖੋ, ਕੁਝ ਇਲਾਕੇ ਉੱਥੇ ਕੁਝ ਲੋਕ ਹੈ ਜਿਨ੍ਹਾਂ ਦੇ ਬੱਚੇ ਛੋਟੇ ਸਕੂਲਾਂ ਦੇ ਵਿੱਚ ਪੜ੍ਹਦੇ ਆ, ਜਾਂ ਦੇਖੋ ਕੀ ਕੁਛ ਸਾਹਮਣੇ ਆਇਆ ਪਿਛਲੇ ਸਮੇਂ ਦੇ ਵਿੱਚ।
ਹੂੰ। ਪਰ ਮੈਂ ਤਾਂ ਇਹੀ ਕਹਿਣਾ ਚਾਹੂੰਗੀ ਕਿ ਤੁਸੀਂ ਹੁਣ ਦਾ ਸਿਰਫ ਹੁਣ ਦਾ ਫਾਇਦਾ ਦੇਖ ਕੇ ਤੁਸੀਂ ਜੇ ਆਪਣੀ ਵੋਟ ਦਾ ਇਸਤੇਮਾਲ ਇਸ ਉਹਦੇ 'ਤੇ ਕਰਦੇ ਆ, ਇਸ ਚੀਜ਼ ਨੂੰ ਮੱਦੇਨਜ਼ਰ ਰੱਖ ਕੇ ਕਿ ਇਹਨਾਂ ਨੇ ਸਾਡੀ ਇਸ ਟਾਈਮ ਹੈਲਪ ਕਰ ਦਿੱਤੀ, ਪਰ ਫਿਊਚਰ ਲਈ ਤੁਸੀਂ ਆਪਣੇ ਆਪ ਨੂੰ ਸੰਕਟ ਖੁਦ ਨੂੰ ਆਪ ਪਾ ਰਹੇ ਹੋ।
ਹਾਂ, ਇਹ ਤਾਂ ਵੋਟਰ ਪੂਰੇ ਦੇਸ਼ ਦਾ ਹੀ, ਪੂਰੇ ਦੇਸ਼ ਦਾ ਹੀ ਸਾਡੇ ਮਤਲਬ ਸਿਸਟਮ ਦੇ ਵਿੱਚ ਇਹ ਚੀਜ਼ ਹੈ,
ਹੂੰ, ਬਿਲਕੁਲ। ਲੋਕਤੰਤਰ ਲੋਕਾਂ ਦਾ ਤੇ ਲੋਕਾਂ ਨੂੰ ਹੀ ਸੋਚ ਸਮਝ ਕੇ।
ਸੋਚ ਸਮਝ ਕੇ ਵੋਟ ਪਾਣੀ ਚਾਹੀਦੀ।
ਹੂੰ।
ਪਰ ਕਿਸ ਕਈ ਲੋਕਾਂ ਦੀ ਮਾਨਸਿਕਤਾ ਇਹ ਹੁੰਦੀ ਆ, ਸਾਰਿਆਂ ਦੀ ਨਹੀਂ ਮੈਂ ਕਹਿ ਰਿਹਾ, ਕਿ ਜੋ ਅੱਜ ਦੀ ਰਾਤ ਮਿਲਦਾ ਵੋਟਾਂ ਤੋਂ ਇੱਕ ਦਿਨ ਪਹਿਲਾਂ ਵੀ ਲੈ ਲਓ।
ਹੂੰ। ਹੂੰ।
ਮਤਲਬ ਕਈ ਕਈ ਲੋਕ ਤਾਂ ਘਰਦਿਆਂ ਦੀ ਲਿਸਟ ਬਣਾ ਲੈਂਦੇ ਵੀ ਭਾਈ ਸਤਾਰਾਂ ਵੋਟਾਂ ਮੇਰੇ ਕੋਲ, ਮੇਰੇ ਕੋਲ ਅਠਾਰਾਂ ਵੋਟਾਂ ਆ, ਤੁਸੀਂ ਦੱਸੋ ਕੀ ਦਓਗੇ।
ਹਾਂ ਨਵੀਨ ਜੀ, ਬਹੁਤ ਸਾਰੇ ਇਦਾਂ ਦੇ ਲੋਕ ਆ। ਹੂੰ। ਇੰਨੇ ਮੈਂਬਰ ਨੇ।
ਕੱਲੀ ਕੱਲੀ ਸਿਆਸੀ ਪਾਰਟੀ ਕੋਲ ਜਾਂਦੇ ਹੋ, ਔਰ ਕਈ ਵਾਰ ਤਾਂ ਇਦਾਂ ਹੁੰਦਾ ਵੀ ਸਾਰੀਆਂ ਸਿਆਸੀ ਪਾਰਟੀਆਂ ਤੋਂ ਉਹੀ ਲਿਸਟ ਦਿਖਾ ਕੇ ਪੈਸੇ ਵੀ ਲੈ ਲੈਂਦੇ ਆ, ਕਿਉਂਕਿ ਨਾ ਸਿਆਸੀ ਪਾਰਟੀ ਨੇ ਦੱਸਣਾ ਹੁੰਦਾ ਤੇ ਨਾ ਹੀ ਉਸ ਬੰਦੇ ਨੇ ਦੱਸਣਾ ਹੁੰਦਾ।
ਹੂੰ। ਬਿਲਕੁਲ ਲੈਂਦੇ ਆ। ਦੇਖੋ, ਸਿਆਸੀ ਪਾਰਟੀ ਦੇ ਜਿਹੜੇ ਉਮੀਦਵਾਰ ਆ ਉਹ ਆਪਣੀ ਖੇਡ ਖੇਡਦੇ ਨੇ ਇਸ ਟਾਈਮ ਚੋਣ ਜਾਬਤੇ ਦੇ ਦੌਰਾਨ, ਤੇ ਜਿਹੜੇ ਲੋਕੀ ਵੀ ਆ, ਲੋਕੀ ਵੀ ਇਸ ਚੀਜ਼ ਨੂੰ, ਕਿਉਂਕਿ ਕਈ ਸਾਲਾਂ ਤੋਂ ਇਹ ਜਿਹੜਾ ਪ੍ਰੋਸੈਸਿੰਗ ਚੱਲਦੀ ਆ ਰਹੀ, ਲੋਕੀ ਵੀ ਹੁਣ ਇੰਨੇ ਕੁ ਸਿਆਣੇ ਹੋ ਗਏ ਆ, ਸਾਰਿਆਂ ਤੋਂ ਲੈ ਲੈ ਕੇ ਰੱਖੀ ਜਾਂਦੇ ਆ, ਪਰ ਵੋਟ ਦਾ ਇਸਤੇਮਾਲ ਉਹ ਆਪਣੀ ਹੀ ਮਰਜ਼ੀ ਨਾਲ ਕਰਦੇ ਆ।
ਬਿਲਕੁਲ ਬਿਲਕੁਲ,
ਸਿਆਸੀ ਪਾਰਟੀਆਂ ਦੇ ਨੁਮਾਇੰਦਿਆਂ ਨੂੰ ਵੀ ਇਸ ਚੀਜ਼ ਦਾ ਖਾਸਾ ਪਤਾ ਆ, ਪਰ ਫਿਰ ਵੀ ਉਹਨਾਂ ਦੀ ਸਭ ਕੁਝ ਸਾਰਿਆਂ ਨੂੰ ਪਤਾ ਹੈ, ਪਰ ਫਿਰ ਵੀ ਇਹ ਚੀਜ਼ ਚੱਲ ਰਹੀ ਹੈ।
ਸਭ ਕੁਝ ਸਭ ਕੁਝ ਪਤਾ। ਜਿਹੜੇ ਤੁਸੀਂ ਦੇਖੋ ਨਾ, ਕੱਲ ਵੀ ਉੱਥੇ ਰਾਸ਼ਨ ਦਾ ਟਰੱਕ ਆਇਆ ਜਿਹੜਾ ਫੜ ਲਿਆ।
ਬਿਲਕੁਲ ਜੀ।
ਮਤਲਬ ਐਡੇ ਪੋਸ਼ ਇਲਾਕੇ ਦੇ ਵਿੱਚ ਹੋਵੇ ਪ੍ਰੋਗਰਾਮ, ਇਲੈਕਸ਼ਨ ਹੋਵੇ, ਤੇ ਉਹਦੇ ਬਾਵਜੂਦ ਵੀ ਲੋਕਾਂ ਉਹਨਾਂ ਘਰਾਂ 'ਚ ਨਾ ਜਾਣਾ ਹੋਊਗਾ, ਉਹਨਾਂ ਦੇ ਘਰਾਂ ਦੇ ਵਿੱਚ ਕੰਮ ਕਰਨ ਵਾਲੇ ਲੋਕ ਵੀ ਤਾਂ ਹੋਣਗੇ ਨਾ, ਜਿਨ੍ਹਾਂ ਦੀਆਂ ਵੋਟਾਂ ਉੱਥੇ ਦੀਆਂ ਹੋਣਗੀਆਂ।
ਹੂੰ। ਬਿਲਕੁਲ। ਹੂੰ।
ਬਹੁਤ ਸਾਰੇ ਲੋਕ ਹੋਣਗੇ ਜਿਨ੍ਹਾਂ ਦੇ ਬੱਚੇ ਛੋਟਿਆਂ ਸਕੂਲਾਂ 'ਚ ਪੜ੍ਹਦੇ ਆ, ਉਹਨਾਂ ਨੂੰ ਸਮਾਨ ਦਿੱਤਾ।
ਹੂੰ।
ਮਤਲਬ ਇਹ ਚੀਜ਼ ਸਾਡੀ ਮਾਨਸਿਕਤਾ ਦੇ ਵਿੱਚੋਂ ਹੀ ਨਹੀਂ ਨਿਕਲ ਰਹੀ।
ਹੂੰ।
ਸਿਆਸੀ ਪਾਰਟੀਆਂ ਨੂੰ ਲੱਗਦਾ ਕਿ ਸ਼ਾਇਦ ਵੋਟ ਇਦਾਂ ਹੀ ਪੈਂਦੀ ਆ, ਪਰ ਨਹੀਂ, ਲੋਕ ਸਿਆਣੇ ਹੋ ਗਏ, ਲੋਕ ਸਮਾਨ ਸਭ ਦਾ ਲੈ ਕੇ ਰੱਖੀ ਜਾਂਦੇ ਆ, ਪਰ ਵੋਟ ਉਹ ਆਪਣੀ ਮਰਜ਼ੀ ਦੇ ਨਾਲ ਪਾਉਂਦੇ।
ਬਿਲਕੁਲ। ਮਰਜ਼ੀ ਨਾ ਪਾ ਰਹੇ ਨੇ।
ਪਰ ਸਿਆਸੀ ਪਾਰਟੀਆਂ ਨੂੰ ਸ਼ਾਇਦ ਲੱਗਦਾ ਵੀ ਮੈਂ ਇੰਨੇ ਪੈਸੇ ਖਰਚ ਦਿੱਤੇ ਤੇ ਸ਼ਾਇਦ ਹੁਣ ਮੇਰੇ ਹੱਕ ਕੁਝ ਪੈ ਵੀ ਜਾਂਦੀਆਂ ਹੋਣਗੀਆਂ, ਹੋ ਸਕਦਾ ਕੁਝ ਪੈ ਵੀ ਜਾਂਦੀਆਂ ਹੋਣ, ਪਰ ਸਾਰੀਆਂ ਨਹੀਂ, ਸਾਰੀਆਂ ਨਹੀਂ ਪੈਂਦੀਆਂ।
ਪੱਲੜਾ ਭਾਰੀ ਹੋ ਗਿਆ। ਪੈਂਦੀਆਂ ਵੀ ਆ, ਕੋਈ ਡਾਊਟ ਨਹੀਂ। ਹੂੰ। ਹੂੰ।
ਇਸ ਕਰਕੇ ਲੁਧਿਆਣਾ ਪੱਛਮੀ ਦੀ ਜਿਹੜੀ ਚੋਣ ਹੈ ਉਹ ਦੋ ਹਜ਼ਾਰ ਸਤਾਈ ਦਾ ਰਾਹ ਸਾਫ਼ ਕਰੇਗੀ।
ਹੂੰ।
ਦੋ ਹਜ਼ਾਰ ਸਤਾਈ ਦਾ ਰਾਹ ਇੱਦਾਂ ਸਾਫ਼ ਕਰੇਗੀ, ਜਿਹੜੀ ਸਿਆਸੀ ਪਾਰਟੀ ਅੱਜ ਉੱਥੋਂ ਜਿੱਤੇਗੀ, ਅੱਜ VOTING ਉਹਨੂੰ ਜ਼ਿਆਦਾ ਹੁੰਦੀ ਹੈ, ਤੇਈ ਤਰੀਕ ਨੂੰ ਇਹਦੇ ਨਤੀਜੇ ਆਣਗੇ।
ਹੂੰ। ਹੂੰ।
ਜਿਹੜੀ ਸਿਆਸੀ ਪਾਰਟੀ ਜਿੱਤਦੀ ਆ ਦੋ ਹਜ਼ਾਰ ਸਤਾਈ ਦੇ ਵਿੱਚ, ਉਸ ਪਾਰਟੀ ਅੱਜ ਤੋਂ ਹੀ ਉਹਨੇ ਪੱਬਾ ਭਾਰ ਹੋ ਜਾਣਾ ਵੀ ਦੇਖਿਆ ਲੋਕੀ ਹੱਲੇ ਵੀ ਚਾਹੁੰਦੇ ਆ।
ਹੂੰ ਸਾਡੇ ਨਾਲ ਨੇ।
ਜੇ ਆਮ ਆਦਮੀ ਪਾਰਟੀ ਜਿੱਤ ਜਾਂਦੀ ਹੈ, ਆਮ ਆਦਮੀ ਪਾਰਟੀ ਦੇ ਅੰਦਰ ਇੱਕ ਇੱਕ ਨਵੀਂ ਜਾਨ ਫੂਕ ਦੇਣੀ ਉਹਨੇ ਕਿ ਨਹੀਂ, ਦੋ ਹਜ਼ਾਰ ਬਾਈ ਦਾ ਵਾਲਾ ਬਿਲਡਅਪ ਜਿਹੜਾ ਸਾਨੂੰ ਅੱਜ ਵੀ ਲੋਕ ਦੇ ਰਹੇ ਆ, ਔਰ ਅੱਜ ਵੀ ਅਰਬਨ ਅਰਬਨ ਇਲਾਕਾ ਜਿਹੜਾ ਆ ਉਹ ਅੱਜ ਵੀ ਆਮ ਆਦਮੀ ਪਾਰਟੀ ਦੇ ਨਾਲ ਖੜਾ ਆ।
ਹੂੰ ਹੂੰ ਦੇ ਰਹੇ ਅਰਬਨ ਏਰੀਆ। ਹੂੰ
ਮਤਲਬ ਇਸ ਜਿੱਤੀ ਹੋਈ ਸੀਟ ਨੇ, ਜੇ ਆਪਾਂ ਆਮ ਆਦਮੀ ਪਾਰਟੀ, ਆਪਾਂ ਸਾਰੀ ਪਾਰਟੀਆਂ ਦਾ ਜੇਕਰ ਜ਼ਿਕਰ ਕਰੀਏ, ਆਮ ਆਦਮੀ ਪਾਰਟੀ ਦੇ ਵਿੱਚ ਇੱਕ ਨਵੀਂ ਜਾਨ ਫੂਕੇਗੀ ਇਹ ਸੀਟ, ਜੇ ਇਹ ਸੀਟ ਆਮ ਆਦਮੀ ਪਾਰਟੀ ਜਿੱਤਦੀ ਆ।
ਬਿਲਕੁਲ। ਹੂੰ
ਔਰ ਦਿੱਲੀ ਵਾਲਿਆਂ ਨੂੰ ਵੀ ਕਿਤੇ ਨਾ ਕਿਤੇ ਲੱਗੂਗਾ ਵੀ ਭਾਈ ਸਾਡੀ ਰਾਜਨੀਤੀ ਅਜੇ ਥੋੜੀ ਜਿਹੀ ਬਚੀ ਹੋਈ ਹੈ ਹੋਈ ਹੈ।
ਬਚੀ ਹੋਈ ਆ, ਬਿਲਕੁਲ।
ਮਤਲਬ ਇਹ ਜਾਨ ਸਿਰਫ ਆਮ ਆਦਮੀ ਪਾਰਟੀ ਪੰਜਾਬ ਨਹੀਂ, ਆਮ ਆਦਮੀ ਪਾਰਟੀ ਦਿੱਲੀ 'ਚ ਵੀ ਪਾਏਗੀ, ਕਿਉਂਕਿ ਦਿੱਲੀ ਹਾਰਨ ਤੋਂ ਬਾਅਦ ਪਹਿਲੀ ਇਲੈਕਸ਼ਨ ਆ ਉਹਨਾਂ ਦੀ, ਪਹਿਲਾ ਇਮਤਿਹਾਨ ਹੈ ਉਹਨਾਂ ਦਾ, ਪਹਿਲੀ ਅਗਨੀ ਪ੍ਰੀਖਿਆ ਹੈ ਉਹਨਾਂ ਦੀ।
ਹੂੰ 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 ਹੂੰ
ਜੇ ਦਿੱਲੀ ਹਾਰਨ ਤੋਂ ਬਾਅਦ ਲੁਧਿਆਣਾ ਦੇ ਲੋਕ ਆਮ ਆਦਮੀ ਪਾਰਟੀ ਨੂੰ ਇੱਥੇ ਮੈਂਡੇਟ ਨਹੀਂ ਦਿੰਦੇ ਤੇ ਕਿਤੇ ਨਾ ਕਿਤੇ ਆਮ ਆਦਮੀ ਪਾਰਟੀ ਦਾ ਮਨੋਬਲ ਡਿੱਗੇਗਾ ਔਰ ਸਿਆਸੀ ਪਾਰਟੀਆਂ ਨੂੰ, ਦੂਸਰੀ ਵਿਰੋਧੀ ਪਾਰਟੀਆਂ ਨੂੰ ਇੱਕ ਮੌਕਾ ਮਿਲੇਗਾ ਉਹਨਾਂ ਦੇ ਉੱਪਰ ਵਾਰ ਕਰਨ ਦਾ ਕਿ ਦੇਖਿਆ ਜੀ, ਇਹਨਾਂ ਦੀ ਰਾਜਧਾਨੀ ਗਈ, ਇਹਨਾਂ ਦੀ ਦਿੱਲੀ ਗਈ ਤੇ ਲੋਕਾਂ ਨੇ ਇਹਨਾਂ ਨੂੰ ਹੁਣ ਸਿਰੇ ਤੋਂ ਨਕਾਰਤਾ।
ਹੂੰ ਹੂੰ
ਦੋ ਹਜ਼ਾਰ ਸਤਾਈ ਤੱਕ ਇਹੀ ਅਲਾਪ ਲਾਪਣਾ ਸਾਰੀਆਂ ਸਿਆਸੀ ਪਾਰਟੀਆਂ ਨੇ ਜੇ ਆਮ ਆਦਮੀ ਪਾਰਟੀ ਉੱਥੋਂ ਨਹੀਂ ਜਿੱਤਦੀ।
ਹੂੰ
ਜੇ ਆਮ ਆਦਮੀ ਪਾਰਟੀ ਜਿੱਤ ਗਈ, ਫਿਰ ਆਮ ਆਦਮੀ ਪਾਰਟੀ ਨੇ ਦੋ ਹਜ਼ਾਰ ਸਤਾਈ ਤੱਕ, ਦੇਖੋ ਜ਼ੋਰ ਤਾਂ ਉਹਨਾਂ ਨੇ ਪਹਿਲਾਂ ਵੀ ਉੱਦਾਂ ਵੀ ਲਾਣਾ ਹੀ ਹੈ, ਸੀਟ ਜਿੱਤਣ ਨਾ ਜਿੱਤਣ ਉਹ ਤਾਂ ਲੋਕਾਂ ਨੇ ਡਿਸਾਈਡ ਕਰਨਾ, ਪਰ ਆਮ ਆਦਮੀ ਪਾਰਟੀ ਨੂੰ ਔਰ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਨੂੰ ਇੱਕ ਚੀਜ਼ ਜ਼ਰੂਰ ਲੱਗੂਗੀ ਕਿ ਨਹੀਂ, ਲੋਕਾਂ ਦਾ ਵਿਸ਼ਵਾਸ ਹਲੇ ਸਾਡੇ ਤੇ ਹੈ ਹੈ ਲੋਕਾਂ ਦਾ ਵਿਸ਼ਵਾਸ।
ਬਿਲਕੁਲ। ਹੂੰ ਡਿਸਾਈਡ ਕਰਨਾ ਹੈ। ਹੂੰ ਹੈਗਾ ਆ। ਹੂੰ
ਆਮ ਆਦਮੀ ਪਾਰਟੀ ਦੇ ਲਈ ਇਹ ਵਕਾਰ ਦੀ ਸੀਟ ਆ, ਮਤਲਬ ਅਗਨੀ ਪ੍ਰੀਖਿਆ ਜਿਹੜੀ ਆ ਉਹ ਸਹੀ ਮਾਇਨੇ ਦੇ ਵਿੱਚ ਆਮ ਆਦਮੀ ਪਾਰਟੀ ਦੀ ਆ।
ਆਮ ਆਦਮੀ ਪਾਰਟੀ ਦੀ ਆ। ਹੂੰ
ਜੇ ਕਾਂਗਰਸ ਦੀ ਗੱਲ ਕਰੀਏ ਆਪਾਂ, ਕਾਂਗਰਸ ਪਾਰਟੀ ਜੇ ਇਹ ਸੀਟ ਜਿੱਤਦੀ ਹੈ, ਆਸ਼ੂ ਔਰ ਸੰਜੀਵ ਅਰੋੜਾ ਇਸ ਸੀਟ ਦੇ ਉੱਤੇ ਮਤਲਬ ਚੋਟੀ ਦੇ ਦਾਅਵੇਦਾਰ ਜਿਨ੍ਹਾਂ ਨੂੰ ਆਪਾਂ ਕਹਿ ਰਹੇ ਹਾਂ।
ਹੂੰ ਹੂੰ ਬਿਲਕੁਲ।
ਦੇਖੋ ਲੋਕਾਂ ਨੇ ਕੀ ਡਿਸਾਈਡ ਕਰਨਾ ਇਹ ਕੋਈ ਨਹੀਂ ਮੰਨ ਸਕਦਾ, ਕਿਉਂਕਿ ਪੰਤਾਲੀ ਹਜ਼ਾਰ ਵੋਟ ਤਾਂ ਸ਼ਾਇਦ ਆਮ ਆਦਮੀ ਬੀਜੇਪੀ ਵੀ ਨੇ ਨਾ ਸੋਚੀ ਹੋਵੇ ਵੀ ਪੰਤਾਲੀ ਹਜ਼ਾਰ ਵੋਟ ਸਾਨੂੰ ਲੁਧਿਆਣਾ ਵੈਸਟ ਤੋਂ ਦੋ ਹਜ਼ਾਰ ਚੌਵੀ ਚ ਪੈ ਜਾਏਗੀ, ਪਈ ਹੈ ਨਾ।
ਹੂੰ ਹੂੰ ਪੈ ਜਾਏਗੀ।
ਇਹ ਲੋਕ ਡਿਸਾਈਡ ਕਰਦੇ ਕੀ ਹੋਏਗਾ, ਬਟ ਸਿਰਫ ਅਸੀਂ ਬੈਠ ਕੇ ਗੱਲ ਕਰ ਸਕਦੇ ਹਾਂ।
ਹੂੰ ਹੂੰ
ਜੇ ਆਮ ਜੇ ਕਾਂਗਰਸ ਪਾਰਟੀ ਦੀ ਗੱਲ ਕਰੀਏ, ਜੇ ਕਾਂਗਰਸ ਪਾਰਟੀ ਉੱਥੋਂ ਜਿੱਤਦੀ ਹੈ ਤੇ ਦੋ ਹਜ਼ਾਰ ਸਤਾਈ ਦੇ ਲਈ ਤਾਂ ਉਹਨਾਂ ਨੇ ਹੁਣ ਤੋਂ ਹੀ ਰੈਲੀਆਂ ਕਰਨੀਆਂ ਸ਼ੁਰੂ ਕਰ ਦਿੱਤੀਆਂ ਆਮ ਕਾਂਗਰਸ ਪਾਰਟੀ ਨੇ ਤਾਂ, ਜੋ ਉਹਨਾਂ ਦਾ ਸੰਵਿਧਾਨ ਬਚਾਓ ਰੈਲੀਆਂ ਉਹ ਕਰ ਰਹੇ ਆ, ਉਹਦੇ ਵਿੱਚ ਉਹ ਲੁਧਿਆਣਾ ਵੈਸਟ ਦੇ ਵਿੱਚ ਚੋਣ ਚੱਲ ਰਹੀ ਹੈ ਤੇ ਕਦੇ ਸ਼ਾਮ ਚੁਰਾਸੀ ਉਹਨਾਂ ਦੀ ਰੈਲੀ ਹੁੰਦੀ ਹੈ, ਕਦੀ ਕਿਸੇ ਇਲਾਕੇ ਦੇ ਵਿੱਚ ਰੈਲੀ ਹੁੰਦੀ ਹੈ।
ਬਿਲਕੁਲ, ਉਹ ਪੂਰੀ ਤਿਆਰੀ 'ਚ ਨੇ। ਹੂੰ ਹੂੰ ਬਿਲਕੁਲ। ਦੇਖੋ, ਤਿਆਰੀਆਂ ਦੋ ਹਜ਼ਾਰ ਸਤਾਈ ਦੀਆਂ ਉਹਨਾਂ ਵੱਲੋਂ ਜਾਰੀ ਹੈ, ਜਾਰੀ ਹੈ ਉਹ।
ਉਹ ਰੈਲੀਆਂ ਕਾਂਗਰਸ ਪਾਰਟੀ ਨੇ ਵਿੱਢੀ ਹੋਈ ਆ, ਕਾਂਗਰਸ ਪਾਰਟੀ ਨੇ ਵਿੱਢੀਆਂ ਹੋਈਆਂ ਤਿਆਰੀਆਂ।
ਹੂੰ ਹੂੰ ਹੂੰ
ਜੇ ਇਹ ਸੀਟ ਜਿੱਤ ਗਏ, ਕਾਂਗਰਸ ਪਾਰਟੀ ਦੇ ਵਿੱਚ ਕਲੇਸ਼ ਪੈਣਾ ਬੜਾ ਤਕੜਾ, ਬੜਾ ਤਕੜਾ ਕਲੇਸ਼ ਕਿਉਂ ਪੈਣਾ? ਦੇਖੋ ਕਲੇਸ਼ ਤਾਂ ਕਾਂਗਰਸ ਪਾਰਟੀ ਔਰ ਕਲੇਸ਼ ਕਦੇ ਅਲੱਗ-ਅਲੱਗ ਨਹੀਂ ਹੋ ਸਕਦੇ, ਨਹੀਂ ਹੋ ਸਕਦੇ।
ਅਲੱਗ ਨਹੀਂ ਹੋ ਸਕਦੇ, ਇਹ ਤਾਂ ਗੱਲ ਮੰਨਣ ਵਾਲੀ ਆ।
ਜਿੱਥੇ ਜਿੱਥੇ ਕਲੇਸ਼ ਆ ਉੱਥੇ ਕਾਂਗਰਸ ਪਾਰਟੀ ਹੋਊਗੀ, ਜਿੱਥੇ ਕਾਂਗਰਸ ਆ ਉੱਥੇ ਕਲੇਸ਼ ਹੋਏਗਾ।
ਉਧਰ ਕਾਂਗਰਸ ਹੈਗੀ ਆ। ਹੂੰ ਹੋਣਾ ਹੀ ਹੋਣਾ ਆ।
ਇਸ ਚੀਜ਼ ਨੂੰ ਤੁਸੀਂ ਅਲੱਗ ਨਹੀਂ ਕਰ ਸਕਦੇ।
ਹੂੰ ਹੂੰ
ਕਾਂਗਰਸ ਪਾਰਟੀ ਨੂੰ ਵੀ ਪਤਾ, ਉਹ ਜਿੰਨਾ ਮਰਜ਼ੀ ਕਹੀ ਜਾਣ, ਮਤਲਬ ਅਸੀਂ ਜੇ ਇਹ ਬਣਾ ਕੇ ਕਲਿੱਪ ਵੀ ਇੱਕ ਛੋਟੀ ਜਿਹੀ ਚੜ੍ਹ ਦਈਏ ਨਾ, ਤੇ ਹੋ ਸਕਦਾ ਵੀ ਕਾਂਗਰਸ ਪਾਰਟੀ ਵਾਲੇ ਕਹਿਣ ਕਿ ਨਹੀਂ ਇਹ ਗਲਤ ਬੋਲ ਰਹੇ ਆ, ਪਰ ਉਹ ਪਤਾ ਉਹਨਾਂ ਨੂੰ ਵੀ ਆ, ਸਭ ਨੂੰ ਪਤਾ, ਸਭ ਨੂੰ ਪਤਾ।
ਹੂੰ ਨਹੀਂ, ਦੇਖੋ ਸਾਰਿਆਂ ਨੂੰ ਪਤਾ ਇਸ ਚੀਜ਼ ਦਾ। ਹੂੰ
ਹਾਂ, ਅੱਛਾ, ਹੁਣ ਹੁੰਦਾ ਕੀ ਆ, ਧੜੇ ਬਣ ਗਏ।
ਬਿਲਕੁਲ।
ਧੜੇ ਪਹਿਲਾਂ ਹੀ ਕਾਂਗਰਸ ਪਾਰਟੀ 'ਚ ਬਣੇ ਹੋਏ ਸੀ, ਇਸ ਵੈਸਟ ਇਲੈਕਸ਼ਨ ਨੇ ਉਹ ਧੜਿਆਂ ਨੂੰ ਉਜਾਗਰ ਕਰ ਦਿੱਤਾ, ਲੋਕਾਂ ਦੇ ਸਾਹਮਣੇ ਲਿਆ ਕੇ ਖੜਾ ਕਰ ਦਿੱਤਾ।
ਹੂੰ। ਬਿਲਕੁਲ, ਬਿਲਕੁਲ।
ਜਿਹੜਾ ਲੁਧਿਆਣਾ ਵੈਸਟ ਦੇ ਵਿੱਚ ਧੜਾ ਚੋਣ ਲੜ ਰਿਹਾ, ਉਸ ਧੜੇ ਦੇ ਨੂੰ ਲੀਡ ਕਰ ਰਹੇ ਮੁੱਖ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ,
ਹੂੰ। ਜੀ।
ਪ੍ਰਗਟ ਸਿੰਘ, ਰਾਣਾ ਗੁਰਜੀਤ, ਮੁਹੰਮਦ ਸਦੀਕ ਉੱਥੇ ਬੜੇ ਲੰਬੇ ਸਮੇਂ ਤੋਂ ਦੇਖੇ ਜਾ ਰਹੇ ਸੀ,
ਹੂੰ। ਹੂੰ। ਜੀ, ਜੀ, ਜੀ।
ਹੋਰ ਦੋ ਤਿੰਨ ਹੋਰ ਲੋਕ ਨੇ ਜਿਹੜੇ ਉਹ ਲੁਧਿਆਣਾ ਪੱਛਮੀ ਦੇ ਵਿੱਚ ਭਾਰਤ ਭੂਸ਼ਣ ਆਸ਼ੂ ਦੀਆਂ ਬਾਹਾਂ ਬਣ ਕੇ ਖੜੇ, ਜਿਨ੍ਹਾਂ ਨੇ ਕੰਟੀਨਿਊ ਪ੍ਰਚਾਰ ਉੱਥੇ ਕੀਤਾ।
ਬਿਲਕੁਲ। ਹੂੰ।
ਹੁਣ ਤੁਸੀਂ ਦੇਖੋ, ਲੁਧਿਆਣਾ ਤੋਂ ਐਮਪੀ ਨੇ ਰਾਜਾ ਵੜਿੰਗ ਔਰ ਪਾਰਟੀ ਦੇ ਪ੍ਰਧਾਨ ਨੇ ਕਾਂਗਰਸ ਪਾਰਟੀ ਦੇ, ਉਹ ਇੱਕ ਅੱਧੀ ਵਾਰੀ ਹੀ ਉੱਥੇ ਨਜ਼ਰ ਆਏ ਆ।
ਬਿਲਕੁਲ। ਹੂੰ।
ਉਹ ਪੂਰੇ ਪੰਜਾਬ ਦੇ ਵਿੱਚ ਪ੍ਰੋਗਰਾਮ ਕਰ ਰਹੇ ਆ,
ਦੇਖੋ, ਇੱਥੋਂ ਸਪਸ਼ਟ ਹੁੰਦਾ ਹੈ ਧੜੇਬੰਦੀ ਤਾਂ ਹੈ,
ਤਾਂ ਉਹ ਸਭ ਨੂੰ ਪਤਾ।
ਸਭ ਨੂੰ ਪਤਾ ਹੈ।
ਹੁਣ ਰਾਜਾ ਵੜਿੰਗ ਜਿਹੜੇ ਇੱਕ ਦੋ ਵਾਰੀ ਸਿਰਫ ਉੱਥੇ ਦੇਖੇ ਗਏ ਆ, ਉਸ ਤੋਂ ਇਲਾਵਾ ਉਹ ਪੂਰੇ ਪੰਜਾਬ ਦੇ ਵਿੱਚ ਰੈਲੀਆਂ ਕਰ ਰਹੇ।
ਹੂੰ।
ਉਹ ਜਿਹੜੀ ਸੀਟ ਨੂੰ ਜਿੱਤਣਾ ਉੱਥੇ ਜ਼ੋਰ ਨਹੀਂ ਲਗਾਇਆ ਜਾ ਰਿਹਾ, ਜਿੱਥੋਂ ਦੋ ਹਜ਼ਾਰ ਸਤਾਈ ਦੇ ਵਿੱਚ ਲੜਨਾ ਉੱਥੇ ਜ਼ੋਰ ਲਗਾਇਆ ਜਾ ਰਿਹਾ। ਪ੍ਰਤਾਪ ਸਿੰਘ
ਦੇਖੋ, ਇਸ ਚੀਜ਼ ਦਾ ਖਮਿਆਜ਼ਾ ਜੇ ਪਾਰਟੀ ਧੜੇਬੰਦੀ ਦੇ ਨਾਲ ਚੱਲ ਰਹੀ ਹੈ ਤੇ ਪਾਰਟੀ ਨੂੰ ਹੀ ਇਸ ਚੀਜ਼ ਦਾ ਨੁਕਸਾਨ ਹੈ, ਪਤਾ ਹੈ।
ਪਾਰਟੀ ਨੂੰ ਵੀ ਪਤਾ, ਰਾਜਾ ਵੜਿੰਗ ਬਾਹਰ ਘੁੰਮ ਰਹੇ ਆ ਪੂਰੇ ਪੰਜਾਬ ਦੇ ਵਿੱਚ, ਰਾਜਾ ਵੜਿੰਗ ਦੇ ਵੱਲੋਂ ਪੂਰਾ ਜ਼ੋਰ ਲਾਇਆ ਜਾ ਰਿਹਾ ਵੀ ਅਸੀਂ ਸਤਾਈ ਕਿੱਦਾਂ ਜਿੱਤਣੀ ਆ, ਆਹ ਆਹ ਸੀਟ ਦਾ ਇੰਨਾ ਧਿਆਨ ਨਹੀਂ ਹੈ, ਧਿਆਨ ਨਹੀਂ ਹੈ।
ਹੂੰ। ਆਹ ਸੀਟ ਲਈ ਇੰਨਾ ਧਿਆਨ ਨਹੀਂ ਹੈ। ਹੂੰ।
ਪ੍ਰਤਾਪ ਸਿੰਘ ਬਾਜਵਾ ਵਿਰੋਧੀ ਧਿਰ ਦੇ ਨੇਤਾ ਨੇ, ਐਲਓਪੀ ਪ੍ਰਤਾਪ ਬਾਜਵਾ ਹੁਣੀ, ਉਹ ਸਿਰਫ ਇੱਕ ਵਾਰੀ ਗਏ, ਉਹ ਤੋਂ ਪਹਿਲਾਂ ਵਿਦੇਸ਼ ਸੀਗੇ, ਵਿਦੇਸ਼ ਤੋਂ ਆਏ, ਮਤਲਬ ਇੱਕ ਵਾਰੀ ਹੀ ਉੱਥੇ ਗਏ ਆ।
ਹੂੰ। ਹੂੰ।
ਮੇਨ ਆਗੂ ਦੋ ਆ ਪੰਜਾਬ ਦੇ ਵਿੱਚ ਕਾਂਗਰਸ ਪਾਰਟੀ ਦੇ, ਜਿਹੜੇ ਇਸ ਇਲੈਕਸ਼ਨ ਦੇ ਵਿੱਚ ਨਜ਼ਰ ਹੀ ਨਹੀਂ ਆਏ, ਨਜ਼ਰ ਨਹੀਂ ਆਏ।
ਹੂੰ। ਹੂੰ। ਨਜ਼ਰ ਨਹੀਂ ਆਏ। ਹੂੰ।
ਸੁਖਜਿੰਦਰ ਸਿੰਘ ਰੰਧਾਵਾ ਸਾਬਕਾ ਉਪ ਮੁੱਖ ਮੰਤਰੀ, ਔਰ ਹਾਂ
ਦੇਖੋ, ਬਹੁਤ ਵੱਡਾ ਫਰਕ ਪੈਂਦਾ ਹੈ, ਤੁਸੀਂ ਇੰਨੇ ਵੱਡੇ ਸਪੋਰਟਰ ਹੋ ਕੇ ਤੁਸੀਂ ਉਹਨਾਂ ਦੇ ਨਾਲ ਨਹੀਂ ਆ ਤੇ ਕਿਤੇ ਨਾ ਕਿਤੇ ਤੁਸੀਂ ਡਾਇਰੈਕਟਲੀ ਇਨਡਾਇਰੈਕਟਲੀ ਉਸ ਧੜੇਬੰਦੀ ਨੂੰ ਉਜਾਗ ਜੱਗ ਉਜਾਗਰ ਕਰ ਰਹੇ ਹੋ।
ਜੱਗ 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 ਜ਼ਾਹਰ ਹੋ ਗਈ ਨਾ ਇਹ ਧੜੇਬੰਦੀ।
ਹੂੰ।
ਅੱਛਾ, ਜੇ ਭਾਰਤ ਭੂਸ਼ਣ ਆਸ਼ੂ ਜਿੱਤ ਗਏ ਤੇ ਇਹਨਾਂ ਨੇ ਪੱਟਾਂ ਤੇ ਥਾਪੀਆਂ ਮਾਰ-ਮਾਰ ਦੱਸਣਾ ਵੀ ਅਸੀਂ ਜਿਤਾਤਾ, ਇੱਥੇ ਵੜਿਆ ਨਹੀਂ ਕੋਈ ਆ ਕੇ, ਇੱਥੇ ਕੋਈ ਆ ਕੇ ਵੜਿਆ ਨਹੀਂ, ਇਹ ਚੋਣ ਅਸੀਂ ਜਿਤਾਈ ਆ।
ਹੂੰ। ਹੂੰ। ਅਸੀਂ ਜਿਤਾਤਾ। ਹੂੰ। ਹੂੰ।
ਇਹ ਧੜੇਬੰਦੀ ਹੋਰ ਵਧਣੀ ਆ।
ਵਧੂਗੀ।
ਅੱਛਾ, ਜੇ ਸੀਟ ਨਹੀਂ ਨਿਕਲਦੀ, ਧੜੇਬੰਦੀ ਫੇਰ ਹੋਰ ਵਧਣੀ ਆ, ਉਹਨਾਂ ਨੇ ਕਹਿਣਾ ਇਹ ਹਰਾਣ ਵਾਲੇ ਸਾਡੇ ਆਪ ਦੇ ਸੀ।
ਬਿਲਕੁਲ।
ਮਤਲਬ ਕੁਛ ਮਰਜ਼ੀ ਹੋ ਜਾਏ, ਕਾਂਗਰਸ ਪਾਰਟੀ ਔਰ ਕਲੇਸ਼ ਅਲੱਗ-ਅਲੱਗ ਨਹੀਂ ਹੋ ਸਕਦਾ, ਅਲੱਗ-ਅਲੱਗ ਨਹੀਂ ਹੋ ਸਕਦਾ।
ਕਲੇਸ਼ ਤਾਂ ਪੱਕਾ ਆ। ਉਹ ਜਿੱਦਾਂ ਕਹਿੰਦੇ ਵਿਆਹ 'ਚ ਜਵਾਈ ਦਾ ਕਲੇਸ਼ ਪੱਕਾ, ਉਹ ਉੱਦਾਂ ਪੱਕਾ ਆ।
ਇਹ ਸੀਟ ਚਾਹੇ ਜਿੱਤਣ ਚਾਹੇ ਉਹ ਸੀਟ ਨਾ ਜਿੱਤਣ, ਕਲੇਸ਼ ਪੱਕਾ।
ਹੂੰ। ਪੱਕਾ ਆ।
ਔਰ ਕਾਂਗਰਸ ਪਾਰਟੀ ਦੇਖੋ, ਕਾਂਗਰਸ ਪਾਰਟੀ ਇੱਦਾਂ ਦੀ ਪਾਰਟੀ ਆ ਵੀ ਪੰਜਾਬ ਦੇ ਵਿੱਚ ਅੱਜ ਵੀ, ਪੂਰੇ ਦੇਸ਼ ਦੇ ਵਿੱਚ ਜੇ ਕਾਂਗਰਸ ਪਾਰਟੀ ਦਾ ਹੋਲਡ ਨਹੀਂ ਰਿਹਾ, ਪੰਜਾਬ ਦੇ ਵਿੱਚ ਅੱਜ ਵੀ ਹੋਲਡ ਹੈ।
ਹੂੰ।
ਤੁਸੀਂ ਅੱਜ ਵੀ ਸਾਰੀਆਂ ਸਿਆਸੀ ਪਾਰਟੀਆਂ ਨੂੰ ਚੱਕ ਕੇ ਦੇਖ ਲਓ, ਜਿੰਨੀਆਂ ਵੀ ਸਿਆਸੀ ਪਾਰਟੀਆਂ ਨੇ ਪੰਜਾਬ ਦੀਆਂ, ਉਹਨਾਂ ਦੇ ਵਿੱਚੋਂ ਉਹਨਾਂ ਦੇ ਮੁੱਖ ਚਿਹਰੇ ਖੜੇ ਕਰ ਲਓ, ਕਾਂਗਰਸ ਪਾਰਟੀ ਦੇ ਕੋਲ ਤੁਹਾਨੂੰ ਵੱਡਾ ਗੱਫਾ ਮਿਲਣਾ ਹੈ ਇੱਕ ਵੱਡੇ ਚਿਹਰਿਆਂ ਦਾ।
ਹੂੰ। ਜੀ। ਬਿਲਕੁਲ।
ਸੁਖਪਾਲ ਖਹਿਰਾ ਵਰਗੇ ਜਿਹੜੇ ਚੰਗੇ ਬੁਲਾਰੇ ਆ, ਸੁਖਜਿੰਦਰ ਰੰਧਾਵਾ, ਪ੍ਰਤਾਪ ਸਿੰਘ ਬਾਜਵਾ, ਰਾਜਾ ਵੜਿੰਗ, ਤੁਸੀਂ ਕਹੋ ਕਿ ਦੂਸਰੇ ਪਾਸੇ ਇੱਧਰ ਆ ਜਾਓ ਤੁਸੀਂ ਭਾਰਤ ਭੂਸ਼ਣ ਆਸ਼ੂ ਚੰਗੇ ਬੁਲਾਰੇ ਨੇ, ਚੰਗੇ ਲੀਡਰ ਨੇ, ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ।
ਹੂੰ। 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 ਬਿਲਕੁਲ, ਬਿਲਕੁਲ। ਹੂੰ। ਚੰਨੀ, ਹੂੰ।
ਮਤਲਬ ਤੁਸੀਂ ਮਤਲਬ ਇੱਕ ਪੈਕੇਜ ਆ ਪੂਰਾ ਕਾਂਗਰਸ ਪਾਰਟੀ ਕੋ, ਜਿਹਦਾ ਇਸਤੇਮਾਲ ਹੀ ਨਹੀਂ ਕਰ ਪਾ ਰਹੀ ਕਾਂਗਰਸ।
ਪੂਰਾ ਪੈਕੇਜ ਆ। ਹੂੰ। ਹੂੰ, ਕਿਉਂਕਿ ਇਕੱਠਾ ਉਹ ਜਿਹੜੀ ਉਹ ਇਕੱਠਤਾ ਨਾ ਉਹ ਨਜ਼ਰ ਨਹੀਂ ਆ ਰਹੀ।
ਕਾਂਗਰਸ ਦੀ ਹਾਂ, ਜਿੱਦਣ ਜਿੱਦਣ ਇਕੱਠੇ ਹੋ ਗਏ, ਪੰਜਾਬ ਦੀ ਹਰੇਕ ਸਿਆਸੀ ਪਾਰਟੀ ਨੂੰ ਵਕਤ ਪਾਉਣ ਵਾਲੇ ਇਹ ਇਹ ਬੰਦੇ ਹੈਗੇ ਜਿਹੜੇ ਇਦਾਂ ਦੇ ਲੀਡਰ ਆ ਉਹਨਾਂ ਦੇ ਕੋਲ ਕਾਂਗਰਸ, ਤਜਰਬੇਕਾਰ ਸਭ ਤੋਂ ਪੁਰਾਣੇ ਲੀਡਰ ਜਿਹੜੇ ਆ, ਕਿਉਂਕਿ ਚਾਹੇ ਹੁਣ ਆ ਬੀਜੇਪੀ ਦੀ ਗੱਲ ਕਰੀਏ, ਬੀਜੇਪੀ ਦੇ ਵਿੱਚ ਤਾਂ ਕਾਂਗਰਸ ਤੋਂ ਟੁੱਟ ਕੇ ਜਾ ਰਹੇ ਆ ਨਾ, ਉੱਥੇ ਦੀ ਹਲੇ ਉਹਨਾਂ ਨੇ ਵਿਚਾਰਧਾਰਾ ਨੂੰ ਸਮਝਣਾ, ਉੱਥੇ ਦਾ ਕੰਮ ਕਰਨ ਦਾ ਤਰੀਕਾ ਸਮਝਣਾ।
ਇਹ ਪਾਰਟੀ ਹੈਗੀ ਆ। ਹੂੰ। ਹੂੰ। ਬਿਲਕੁਲ। ਬਿਲਕੁਲ। ਹੂੰ।
ਇਹ ਉਹ ਲੋਕ ਆ ਜਿਹੜੇ ਕਾਂਗਰਸ ਪਾਰਟੀ ਦੇ ਵਿੱਚ ਲੰਬੇ ਸਮੇਂ ਤੋਂ ਮੁੱਢ ਤੋਂ ਜੁੜੇ ਹੋਏ ਆ, ਚੱਲਦੇ ਆ ਰਹੇ।
ਮੁੱਢ ਤੋਂ ਹੀ ਜੁੜੇ ਹੋਏ ਆ। ਹੂੰ। ਹੂੰ।
ਕਾਂਗਰਸ ਪਾਰਟੀ ਜਦੋਂ ਵੀ ਹਾਰਦੀ ਆ, ਉਹ ਆਪਣੀਆਂ ਹਰਕਤਾਂ ਦੇ ਕਰਕੇ ਹਾਰਦੀ ਆ, ਕਾਂਗਰਸ ਪਾਰਟੀ ਨੂੰ ਕੋਈ ਨਹੀਂ ਹਰਾਉਂਦਾ।
ਕਰਕੇ ਹਾਰਦੀ ਆ। ਹੂੰ।
ਹੁਣ ਜੇ ਆਪਾਂ ਗੱਲ ਤੀਸਰੇ ਨੰਬਰ ਤੇ ਬੀਜੇਪੀ ਦੀ ਕਰੀਏ, ਬੀਜੇਪੀ ਸ਼ਹਿਰੀ ਵੋਟਰਾਂ ਨੂੰ ਭਰਮਾਉਣ ਦੇ ਵਿੱਚ ਹਮੇਸ਼ਾ ਕਾਮਯਾਬ ਰਹਿੰਦੀ ਹੈ।
ਹੂੰ।
ਉਹ ਲੋਕ ਸਭਾ ਚੋਣਾਂ ਦੇ ਵਿੱਚ ਵੀ ਹੋਇਆ, ਉਹਦਾ ਇੱਕ ਨਤੀਜਾ ਸੀ ਕਿ ਪੰਤਾਲੀ ਹਜ਼ਾਰ ਵੋਟ ਲੁਧਿਆਣਾ ਵੈਸਟ ਤੋਂ ਮਿਲੀ ਭਾਜਪਾ ਨੂੰ।
ਹੂੰ। ਹੂੰ। ਹੂੰ।
ਭਾਜਪਾ ਪਹਿਲੇ ਨੰਬਰ ਤੇ ਚ ਰਹੇ।
ਹੂੰ।
ਭਾਜਪਾ ਜੇ ਦੂਸਰੇ ਨੰਬਰ ਤੇ ਵੀ ਆ ਗਈ ਤਾਂ ਵੀ ਭਾਜਪਾ ਦੀ ਜਿੱਤ ਹੀ ਆ ਇੱਥੇ, ਕਿਉਂਕਿ ਭਾਜਪਾ ਦੇ ਮੈਂਟਲੀ ਭਾਜਪਾ ਨੂੰ ਇਹ ਪਤਾ ਲੱਗ ਜਾਏਗਾ ਕਿ ਅਰਬਨ ਵੋਟਰ ਅੱਜ ਵੀ ਸਾਡੇ ਨਾਲ, ਅਰਬਨ ਵੋਟਰ ਪੰਜਾਬ ਦਾ ਅੱਜ ਵੀ ਸਾਡੇ ਨਾਲ ਆ, ਕਿ ਜਿਹੜਾ ਸ਼ੁਰੂ ਤੋਂ ਰਿਹਾ ਹੀ ਆ।
ਹੂੰ। ਹੂੰ। ਸਾਡੇ ਨਾਲ ਸਾਡੇ ਨਾਲ ਸਪੋਰਟ। ਹੂੰ।
ਜਦੋਂ ਅਕਾਲੀ ਦਲ ਦੇ ਨਾਲ ਭਾਈਵਾਲੀ ਦੇ ਵਿੱਚ ਸੀ, ਅਕਾਲੀ ਦਲ ਪਿੰਡ ਜਿੱਤਦਾ ਹੁੰਦਾ ਸੀ, ਭਾਜਪਾ ਸ਼ਹਿਰ ਜਿੱਤਦਾ ਹੁੰਦਾ ਸੀ ਤੇ ਸਰਕਾਰ ਬਣ ਜਾਂਦੀ ਸੀ।
ਹੂੰ। ਤੇ ਸ਼ਹਿਰ ਜਿੱਤਦਾ ਹੁੰਦਾ ਸੀ। ਹੂੰ।
ਹੁਣ ਭਾਜਪਾ ਦੇ ਲਈ ਜਿੱਦਾਂ ਜਿਸ ਤਰੀਕੇ ਦੇ ਨਾਲ ਰੋਲ ਲੁਧਿਆਣੇ ਦੇ ਲੋਕਾਂ ਨੇ ਪਿਛਲੀਆਂ ਚੋਣਾਂ ਦੇ ਵਿੱਚ ਨਿਭਾਇਆ, ਲੋਕ ਸਭਾ ਚੋਣਾਂ ਦੇ ਵਿੱਚ, ਜੇ ਉਹ ਅੱਜ ਵੀ ਨਿਭਾ ਜਾਂਦੇ ਤੇ ਭਾਜਪਾ ਉੱਤੇ ਖੁਸ਼ ਰਹੇਗੀ।
ਨਿਭਾਇਆ। ਹੂੰ।
ਮੈਨੂੰ ਲੱਗਦਾ ਜੇ ਭਾਜਪਾ ਦੂਸਰੇ ਨੰਬਰ ਤੇ ਵੀ ਉੱਥੇ ਆ ਜਾਂਦੀ ਹੈ।
ਹੂੰ।
ਦੇਖੋ, ਅਸੀਂ ਕਹਿੰਦੇ ਵੀ ਸਾਰੇ ਹੀ ਜਿੱਤਣ, ਪਰ ਜਿੱਤਣਾ ਇੱਕ ਨੇ ਆ, ਜਿੱਤਣਾ ਇੱਕ ਨੇ ਆ।
<laughs> ਜਿੱਤਣਾ ਤਾਂ ਦੇਖੋ, ਜਿੱਤ ਤਾਂ ਨਵੀਨ ਜੀ ਇੱਕ ਜਾਣੇ ਦੀ ਹੀ ਹੋਣੀ ਆ।
ਅਸੀਂ ਕਹਿੰਦੇ ਸਾਰੇ ਹੀ ਜਿੱਤਣ। ਹਾਂਜੀ, ਅੱਜ ਦੀ ਤਰੀਕ ਤੱਕ, ਅੱਜ ਸ਼ਾਮ ਤੱਕ, ਜਾਂ ਤੁਸੀਂ ਕਹੋ ਕਿ ਤੇਈ ਤਰੀਕ ਸਵੇਰ ਤੱਕ ਸਾਰੇ ਲਈ, ਸਾਡੇ ਲਈ ਚੌਦਾਂ ਦੇ ਚੌਦਾਂ ਹੀ ਐਮ ਐਲ ਏ ਆ ਜਿਹੜੇ ਖੜੇ ਆ, ਪਰ ਉਦਣ ਸ਼ਾਮ ਨੂੰ ਇਹ ਲੋਕਾਂ ਨੇ ਡਿਸਾਈਡ ਕਰਨਾ ਵੀ ਹੁਣ ਇੱਕ ਕਿਹੜਾ ਰਹਿ ਗਿਆ।
ਹੂੰ। ਹੂੰ। ਜਿੱਤੇ ਹੋਏ ਆ ਜੀ।
ਸਾਡੇ ਲਈ ਸਾਡੇ ਲਈ ਚੌਦਾਂ ਦੇ ਚੌਦਾਂ ਹੀ ਐਮ ਐਲ ਏ ਆ।
ਉਹ ਲੋਕਾਂ ਦੇ ਹੱਥ 'ਚ ਫੈਸ ਫੈਸਲਾ ਇਹਨਾਂ ਦਾ ਲੋਕਾਂ ਦੇ ਹੱਥ 'ਚ ਆ।
ਹਾਂ, ਤੇ ਭਾਜਪਾ ਅੱਜ ਖੁਸ਼ ਹੋਏਗੀ ਉੱਥੇ ਜੇ ਚੰਗੀ VOTING ਹੁੰਦੀ ਹੈ, ਚੰਗੀ VOTING ਹੋਏਗੀ ਤੇ ਭਾਜਪਾ ਨੂੰ ਜੇ ਉੱਥੋਂ ਦੇ ਲੋਕ ਦੁਬਾਰਾ ਉਹ ਉਹ ਵਾਲਾ ਦੋ ਹਜ਼ਾਰ ਚੌਵੀ ਵਾਲਾ ਸਿਨੈਰੀਓ ਰਿਪੀਟ ਕਰ ਦਿੰਦੇ ਤੇ ਭਾਜਪਾ ਬਹੁਤ ਖੁਸ਼ ਹੋਏਗੀ।
ਹੂੰ। ਹੂੰ। ਹੂੰ।
ਭਾਜਪਾ ਜੇ ਦੂਸਰੇ ਨੰਬਰ ਤੇ ਵੀ ਆ ਜਾਂਦੀ, ਭਾਜਪਾ ਨੂੰ ਇੱਕ ਬਿਲਡਅਪ ਮਿਲ ਜਾਣਾ ਕਿ ਹਾਂ, ਲੋਕ ਅਰਬਨ ਲੋਕ ਜਿਹੜੇ ਆ ਉਹ ਅਸੀਂ ਇਕੱਲੇ ਵੀ ਆ ਤੇ ਅੱਜ ਵੀ ਸਾਡੇ ਨਾਲ ਖੜੇ ਆ।
ਹੂੰ। ਹੂੰ। ਸਾਡੇ ਨਾਲ ਸਪੋਰਟ ਹੈ। ਹੂੰ।
ਆਪਾਂ ਅਕਾਲੀ ਦਲ ਦੀ ਪਹਿਲੇ ਗੱਲ ਕੀਤੀ, ਜੇ ਅਕਾਲੀ ਦਲ ਨੇ ਜੋ ਵੀ ਲੈਣਾ ਉਹ ਕਿਸੇ ਨੂੰ ਸੱਟ ਮਾਰ ਕੇ ਲੈਣਾ, ਮਤਲਬ ਉਹਨਾਂ ਦੇ ਖਾਤੇ ਦੇ ਵਿੱਚ ਸ਼ਹਿਰੀ ਵੋਟਰ ਨਹੀਂ ਆ।
ਹੂੰ। ਹੂੰ। ਅੱਛਾ, ਪਰਉਪਕਾਰ ਸਿੰਘ ਘੁੰਮਣ ਦੀ ਅਸੀਂ ਜੇ ਗੱਲ ਕਰੀਏ, ਇੱਕ ਨਵਾਂ ਚਿਹਰਾ ਆ ਮੈਦਾਨ ਵਿੱਚ ਉਤਰਿਆ, ਤੇ ਜੇ ਵੋਟ ਦੀ ਤੁਸੀਂ ਗੱਲ ਕਰਦੇ, ਵੋਟ ਦੀ ਫੀਸਦ ਵੀ ਜੇ ਇਹਨਾਂ ਨੂੰ ਪੈਂਦੀ ਹੈ, ਚਾਹੇ ਜਿੱਤਣ ਦੇ ਚਾਂਸਸ ਘੱਟ ਆ, ਪਰ ਵੋਟ ਦੀ ਬਾਕੀ ਪਾਰਟੀਆਂ ਦੇ ਨਾਲੋਂ ਫੀਸਦ ਘੱਟ ਜਾਂਦੀ ਆ, ਕਿਉਂਕਿ ਵੋਟ ਇੱਧਰ ਡਿਵਾਈਡ ਹੋ ਜਾਂਦੀ ਹੈ। ਪਰਉਪਕਾਰ ਸਿੰਘ ਘੁੰਮਣ ਨੂੰ, ਦਿਲਰੋਜ਼ ਨੂੰ ਹਰ ਇੱਕ ਕੋਈ ਜਾਣਦਾ ਹੈ।
ਹੂੰ ਬਿਲਕੁਲ ਹੂੰ
ਦਿਲਰੋਜ਼ ਉਹ ਬੱਚੀ ਜਿਹਨੂੰ ਉਹਦੀ ਗਵਾਂਢਣ ਵੱਲੋਂ ਮਤਲਬ ਮਾਰ ਦਿੱਤਾ ਗਿਆ, ਕਤਲ ਕਰ ਦਿੱਤਾ ਗਿਆ, ਤੇ ਉਹਨੂੰ ਫਾਂਸੀ ਦਿਵਾਉਣ 'ਚ ਪਰਉਪਕਾਰ ਸਿੰਘ ਘੁੰਮਣ ਦਾ ਵੱਡਾ ਰੋਲ ਰਿਹਾ ਆ।
ਉਦੋਂ ਹੀ ਉਦੋਂ ਹੀ ਉਹ ਚਰਚਾ ਦੇ ਵਿੱਚ ਆਏ ਜ਼ਿਆਦਾ।
ਉਦੋਂ ਹੀ ਉਹ ਚਰਚਾ ਦੇ ਵਿੱਚ ਆਏ, ਤੇ ਹੁਣ ਜੇ ਉਹ ਉਹ ਇਸ ਇਲੈਕਸ਼ਨ 'ਚ ਖੜੇ ਤਾਂ ਇੱਕ ਨਵਾਂ ਚਿਹਰਾ ਆ, ਪਰ ਲੋਕਾਂ ਨੂੰ ਉਸ ਚੀਜ਼ ਦਾ ਬਹੁਤ, ਉਸ ਚੀਜ਼ ਨੇ ਪ੍ਰਭਾਵ ਪਾਇਆ ਕਿ ਇਹ ਉਹ ਬੰਦਾ ਆ ਜਿਹਨੇ ਸੱਚ ਦਾ ਸਾਥ ਦੇ ਕੇ ਉਸ ਜਿਹੜੀ ਦੋਸ਼ੀ ਸੀ ਉਹਨੂੰ ਫਾਂਸੀ ਦੀ ਸਜ਼ਾ ਦਵਾਈ ਆ, ਤੇ ਕਿਸਾਨਾਂ ਲਈ ਵੀ ਇਹਨਾਂ ਨੇ ਵੱਡੇ ਵੱਡੇ ਐਲਾਨ ਕੀਤੇ ਕਿ ਜੇਕਰ ਇਹਨਾਂ ਨੂੰ ਕੋਈ ਵੀ ਦਿੱਕਤ ਆਉਂਦੀ, ਕਿਸਾਨ ਮੇਰੇ ਨਾਲ ਆ ਕੇ ਸਿੱਧੇ, ਮੈਂ ਉਹਨਾਂ ਦੇ ਕੇਸ ਲੜੂੰਗਾ।
ਹੂੰ ਦੇਖੋ, ਪਰਉਪਕਾਰ ਸਿੰਘ ਘੁੰਮਣ ਅਕਾਲੀ ਦਲ ਦੇ ਪੁਰਾਣੇ ਲੀਡਰ ਆ, ਮਤਲਬ ਅਕਾਲੀ ਦਲ ਲਈ ਉਹਨਾਂ ਨੇ ਬਹੁਤ ਕੰਮ ਕੀਤਾ ਆ।
ਹੂੰ ਬਿਲਕੁਲ।
ਅਕਾਲੀ ਦਲ ਦੇ ਦੇ ਤੌਰ ਦੇ ਉੱਤੇ ਉਹਨਾਂ ਨੂੰ ਲੋਕ ਪਹਿਲਾਂ ਤੋਂ ਹੀ ਜਾਣਦੇ ਸੀ। ਉਹ ਵਕੀਲ ਹੋਣ ਦੇ ਨਾਤੇ ਦਿਲਰੋਜ਼ ਵਾਲੇ ਕੇਸ ਤੋਂ ਹੋਰ ਜ਼ਿਆਦਾ ਹਾਈਲਾਈਟ ਹੋ ਗਏ ਔਰ ਇਸੇ ਕਰਕੇ ਅਕਾਲੀ ਦਲ ਨੇ ਉਹਨਾਂ ਦੇ ਉੱਤੇ ਭਰੋਸਾ ਜਤਾਇਆ।
ਜਾਣਦੇ ਸੀ। ਹੂੰ ਬਿਲਕੁਲ। ਭਰੋਸਾ ਜਤਾਇਆ।
ਪਰ ਹੁਣ ਅਕਾਲੀ ਦਲ ਉੱਥੋਂ, ਮੈਂ ਉਹੀ ਕਹਿ ਰਿਹਾ ਨਾ, ਅਕਾਲੀ ਦਲ ਜਿਸ ਤਰੀਕੇ ਦੇ ਨਾਲ ਇੱਕ ਵਾਰ ਇਕੱਠਾ ਹੋਇਆ, ਅਕਾਲੀ ਦਲ ਦੇ ਵਿੱਚ ਦੁਬਾਰਾ ਜੁਆਇਨਿੰਗਾਂ ਹੋਈਆਂ ਅਕਾਲੀ ਦਲ ਤੋਂ ਵਿੱਚ, ਤੁਸੀਂ ਦੇਖੋ ਅਕਾਲੀ ਦਲ ਕਿੱਡੀ ਵੱਡੀ ਗੱਲ ਆ ਕਿ ਆਮ ਆਦਮੀ ਪਾਰਟੀ ਪੰਜਾਬ ਮਹਿਲਾ ਵਿੰਗ ਦੀ ਜਿਹੜੀ ਉਹ ਲੇਡੀ ਸੀਗੇ ਮਲਹੋਤਰਾ, ਮੈਂ ਸ਼ਾਇਦ ਉਹਨਾਂ ਦਾ ਨਾਮ ਭੁੱਲ ਰਿਹਾ, ਜਿਹੜੇ ਉਹ ਪ੍ਰਧਾਨ ਸੀਗੇ ਮਹਿਲਾ ਵਿੰਗ ਦੇ ਆਮ ਆਦਮੀ ਪਾਰਟੀ ਦੇ, ਉਹਨਾਂ ਨੇ ਭਾਜਪਾ ਅਕਾਲੀ ਦਲ ਜੁਆਇਨ ਕੀਤੀ ਇਸ ਇਲੈਕਸ਼ਨਾਂ ਦੇ ਵਿੱਚ।
ਹੂੰ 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 ਮਹਿਲਾ ਵਿੰਗ ਦੇ। ਹੂੰ ਹੂੰ ਹੂੰ
ਮਤਲਬ ਉਹ ਕੁਛ ਨਾ ਕੁਛ ਲੈ ਕੇ ਆਏ ਹੋਣਗੇ, ਉਹਨਾਂ ਦੇ ਕੋਲ ਕੁਛ ਵੋਟ ਹੋਏਗੀ ਔਰ ਪਾਰਟੀ ਦੇ ਵਿੱਚ ਇੱਕ ਪੋਜ਼ਿਟਿਵ ਵੇਵ ਚੱਲਦੀ ਆ ਕਿ ਹਾਂ ਸਾਨੂੰ ਲੋਕ ਜੁਆਇਨ ਕਰ ਰਹੇ, ਮਤਲਬ ਅਕਾਲੀ ਦਲ ਤੇ ਅਜੇ ਵੀ ਲੋਕ ਜਿਹੜੇ ਆ ਉਹ ਵਿਸ਼ਵਾਸ ਕਰ ਰਹੇ ਆ।
ਬਿਲਕੁਲ ਬਿਲਕੁਲ। ਹੂੰ ਜੁਆਇਨ ਕਰ ਰਹੇ ਆ। ਹੂੰ ਕਰ ਰਹੇ ਆ।
ਹਾਂ, ਔਰ ਇਸੇ ਤਰੀਕੇ ਦੇ ਨਾਲ ਅਕਾਲੀ ਦਲ ਦੇ ਹੋਰ ਪੁਰਾਣੇ ਲੀਡਰ ਵਾਪਸ ਆਏ। ਅਕਾਲੀ ਦਲ ਕਿਤੇ ਨਾ ਕਿਤੇ ਇਸ ਟਾਈਮ ਇਸ ਇਲੈਕਸ਼ਨ ਨੇ ਅਕਾਲੀ ਦਲ ਦੇ ਵਿੱਚ ਜਾਨ ਫੂਕਣੀ। ਮੈਂ ਵਾਰ-ਵਾਰ ਇਹ ਗੱਲ ਕਹਿ ਰਿਹਾ ਕਿ ਜਿੰਨੀ ਵੋਟ, ਕਿਉਂਕਿ ਦੋ ਹਜ਼ਾਰ ਚੌਵੀ ਦੇ ਵਿੱਚ ਪੰਜ ਹਜ਼ਾਰ ਵੋਟ ਮਿਲੀ ਸੀ, ਸੋਹਣ ਲਾਲ ਸੋਹਣ ਸਿੰਘ ਠੰਡਲ ਸ਼ਾਇਦ ਇੱਥੋਂ ਅਕਾਲੀ ਦਲ ਦੇ ਉਮੀਦਵਾਰ ਸੀ, ਉਹ ਭਾਜਪਾ ਤੋਂ ਆਏ ਸੀ, ਫਿਰ ਭਾਜਪਾ ਦੇ ਵਿੱਚ ਵਾਪਸ ਚਲੇ ਗਏ।
ਬਿਲਕੁਲ। ਹੂੰ ਹੂੰ ਹੂੰ
ਤੇ ਉਹ ਉਹ ਜਿਹੜੀ ਚੀਜ਼ ਜਿਹੜੀ ਹੈ ਉਹ ਹੁਣ ਪੰਜ ਹਜ਼ਾਰ ਵੋਟ ਤੋਂ ਉੱਪਰ ਜਿੰਨੀ ਵੀ ਵੋਟ ਜਾਏਗੀ, ਮੈਂ ਪੰਜ ਹਜ਼ਾਰ ਨੂੰ ਮੰਨ ਕੇ ਚੱਲਦਾ ਵੀ ਇਹਨਾਂ ਦੇ ਪਾਕਟ ਦੇ ਵਿੱਚ ਪਈ ਆ ਉਹ ਵੋਟ, ਉਹ ਤੋਂ ਉੱਪਰ ਜਿੰਨੀ ਵੀ ਵੋਟ ਜਾਣੀ ਆ ਅਕਾਲੀ ਦਲ ਦੇ ਵਿੱਚ ਉਹਨੇ ਜਾਨ ਫੂਕਣੀ ਆ।
ਹੂੰ ਹੂੰ
ਅਕਾਲੀ ਦਲ ਨੂੰ ਇੱਕ ਵਾਰ ਫਿਰ ਤੋਂ ਮੈਸੇਜ ਦੇਣਾ ਔਰ ਪਰਉਪਕਾਰ ਸਿੰਘ ਘੁੰਮਣ ਹੁਣੀ ਜਿਹੜੇ ਨੇ ਕੈਂਡੀਡੇਟ ਨੇ, ਉਹਨਾਂ ਦੀ ਛਵੀ ਨੇ ਇੱਥੇ ਕੰਮ ਕਰਨਾ। ਸੋ ਹੁਣ ਦੇਖਣਾ ਹੋਏਗਾ ਕਿ ਆਪਾਂ ਚਾਰੇ ਪਾਰਟੀਆਂ, ਸਿਆਸੀ ਪਾਰਟੀਆਂ ਦਾ ਗੱਲ ਇਸੇ ਕਰਕੇ ਕੀਤੀ ਆ ਕਿ ਕਿਹੜੇ ਕਿਹੜੇ ਕੈਂਡੀਡੇਟ ਨੂੰ ਕਿੱਦਾਂ ਕਿੱਦਾਂ ਰਹਿਣ ਵਾਲਾ, ਔਰ ਦੋ ਹਜ਼ਾਰ ਸਤਾਈ ਤੇਈ ਤਰੀਕ ਨੂੰ ਜਦੋਂ ਇਲੈਕਸ਼ਨ ਦੇ ਰਿਜ਼ਲਟ ਆਣਗੇ, ਦੋ ਹਜ਼ਾਰ ਸਤਾਈ ਦੀ ਤਿਆਰੀ ਉਦੋਂ ਤੋਂ ਸ਼ੁਰੂ ਹੋ ਜਾਏਗੀ ਔਰ ਜਿਹੜੀ ਪਾਰਟੀ ਦਾ ਕੈਂਡੀਡੇਟ ਜਿੱਤੇਗਾ ਉਹ ਪੱਟਾਂ ਤੇ ਥਾਪੀਆਂ ਮਾਰ-ਮਾਰ ਲੋਕਾਂ ਨੂੰ ਦੱਸੇਗਾ ਕਿ ਪੰਜਾਬ ਦੇ ਲੋਕ ਸਾਡੇ ਨਾਲ।
ਹੂੰ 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 ਸਾਡੇ ਨਾਲ ਆ। ਤੇ ਇਹਦਾ ਜਿਹੜਾ ਫਾਇਦਾ ਹੈ ਦੋ ਹਜ਼ਾਰ ਸਤਾਈ ਵਿੱਚ ਹੋਣਾ ਹੀ ਹੋਣਾ, ਜਿਹੜੀ ਵੀ ਪਾਰਟੀ ਜਿੱਤਦੀ ਹੈ ਇਸ ਪੱਚਵੀਂ ਇਲੈਕਸ਼ਨ ਤੋਂ।
ਬਿਲਕੁਲ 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 ਹੋਏਗਾ।
ਤੇ ਜਾਣ ਲੱਗੇ ਵੋਟਰਾਂ ਨੂੰ ਮੈਸੇਜ?
ਦੇਖੋ, ਵੋਟਰਾਂ ਨੂੰ ਇਹੀ ਮੈਸੇਜ ਆ, ਸੀਐਮ ਭਗਵੰਤ ਮਾਨ ਹੋਣਾ ਵਾਲਾ ਮੈਂ ਮੈਸੇਜ ਜੇ ਕਾਪੀ ਪੇਸਟ ਕਰ ਦਵਾਂ ਤੇ ਵੀ ਤੁਸੀਂ ਸੂਝਵਾਨ ਹਾਂ ਸੂਝਵਾਨ ਵੋਟਰ ਹੋ ਔਰ ਇਹੀ ਅਪੀਲ ਹੋਣੀ ਚਾਹੀਦੀ ਆ, ਸੂਝਵਾਨ ਵੋਟਰ ਹੋ, ਅੱਜ ਦੇ ਦਿਨ ਨੂੰ ਛੁੱਟੀ ਦਾ ਦਿਨ ਨਹੀਂ ਸਮਝਣਾ, ਤੁਹਾਡਾ ਅਧਿਕਾਰ ਹੈ।
ਕੋਈ ਹਰਜ ਨਹੀਂ ਹੋਏਗਾ। ਬਿਲਕੁਲ।
ਮੁੜ ਕੇ ਚਾਰ ਚਾਰ ਸਾਲ ਪੰਜ ਸਾਲ ਪਿੱਟਣ ਨਾਲੋਂ ਅੱਜ ਦਾ ਦਿਨ ਕੱਢ ਆਓ ਦਸ ਮਿੰਟ ਜਾ ਕੇ ਕਿਤੇ ਵੋਟ ਪਾ ਕੇ ਆਪਦੇ ਉਸ ਚੁਣਿੰਦਾ ਕੈਂਡੀਡੇਟ ਨੂੰ ਜਿਹਨੂੰ ਤੁਸੀਂ ਚਾਹੁੰਦੇ ਹੋ ਵੀ ਉਹ ਸਾਡੀ ਸੇਵਾ ਕਰੇ, ਤੇ ਉਸ ਨੂੰ ਜਾ ਕੇ ਤੁਸੀਂ ਵੋਟ ਜ਼ਰੂਰ ਪਾਓ।
ਬਿਲਕੁਲ। ਹੂੰ ਬਿਲਕੁਲ।
ਤੁਹਾਡਾ ਵੋਟ ਦਾ ਅਧਿਕਾਰ ਹੈ, ਉਹਦਾ ਹੱਕ ਜ਼ਰੂਰ ਅਦਾ ਕਰੋ ਔਰ ਸੰਵਿਧਾਨਕ ਤੌਰ ਦੇ ਉੱਤੇ ਜਿਹੜੀ ਤੁਹਾਨੂੰ ਪਾਵਰ ਦਿੱਤੀ ਹੋਈ ਹੈ ਉਹਦਾ ਇਸਤੇਮਾਲ ਕਰੋ, ਜਾ ਕੇ ਵੋਟ ਪਾ ਕੇ ਆਓ ਔਰ ਆਪਣੇ ਫੇਵਰੇਟ ਸਹੀ ਔਰ ਫੇਵਰੇਟ ਕੈਂਡੀਡੇਟ ਨੂੰ ਤੁਸੀਂ ਜਿਤਾਓ।
ਹੂੰ ਸਹੀ ਕੈਂਡੀਡੇਟ ਨੂੰ। ਹੂੰ ਜੀ, ਤੇ ਇਸ ਸਾਰੀ ਇਲੈਕਸ਼ਨ ਦਾ ਜਿਹੜਾ ਨਤੀਜਾ ਆ ਤੇਈ ਜੂਨ ਤੋਂ ਬਾਅਦ ਹੀ ਪਤਾ ਲੱਗੇਗਾ, ਜਦੋਂ ਇਸ ਚੀਜ਼ ਦਾ ਨਤੀਜਾ ਆਏਗਾ। ਪਰ ਫਿਰ ਵੀ ਵੋਟਰਾਂ ਨੂੰ ਇਹੀ ਅਪੀਲ ਹੈ ਕਿ ਆਪਣੀ ਸਮਝ ਸ਼ਕਤੀ ਦਾ ਜਿਹੜਾ ਪ੍ਰਯੋਗ ਕਰਕੇ ਅਤੇ ਆਪਣੇ ਵੋਟ ਦਾ ਇਸਤੇਮਾਲ ਜ਼ਰੂਰ ਕਰਕੇ ਆਪਣੇ ਜਿਹੜਾ ਤੁਸੀਂ ਜਿਹਨੂੰ ਤੁਸੀਂ ਚਾਹੁੰਦੇ ਆ ਲੁਧਿਆਣਾ ਪੱਛਮੀ ਤੋਂ ਜਿਤਾਉਣਾ, ਉਹਦੇ ਹੱਕ 'ਚ ਵੋਟ ਪਾਓ ਤੇ ਘਰ 'ਚ ਬੈਠੇ ਨਾ ਰਹੋ। ਮੈਂ ਵੀ ਸੀ ਐਮ ਭਗਵੰਤ ਮਾਨ ਦੀ ਜਿਹੜੀ ਅਪੀਲ ਆ ਉਹਨੂੰ ਦੁਬਾਰਾ ਰਿਪੀਟ ਕਰ ਰਹੀ ਹਾਂ ਕਿ ਛੁੱਟੀ ਦਾ ਦਿਨ ਨਾ ਸਮਝ ਲਿਓ, ਦਸ ਮਿੰਟ ਕੱਢ ਲਈਓ ਆਪਣੀ ਵੋਟ ਦਾ ਇਸਤੇਮਾਲ ਕਰਨ ਲਈ, ਕਿਉਂਕਿ ਮੌਸਮ ਵੀ ਅੱਜ ਇੰਨੀ ਤਪਦੀ ਉਹ ਗਰਮੀ ਨਹੀਂ ਹੈਗੀ, ਮੌਸਮ ਵੀ ਅੱਜ ਠੀਕ ਹੈ, ਹਾਲਾਤ ਵੀ ਤੁਹਾਡੇ ਨਾਲ ਨੇ ਤੇ ਤੁਸੀਂ ਹੁਣ ਬਸ ਸਿਰਫ ਕੰਮ ਇੰਨਾ ਕਰਨਾ ਕਿ ਲੋਕਤੰਤਰ ਲੋਕਾਂ ਦਾ ਹੈ, ਲੋਕਾਂ ਨੇ ਹੀ ਫੈਸਲਾ ਲੈਣਾ ਤੇ ਆਪਣੀ ਵੋਟ ਦਾ ਇਸਤੇਮਾਲ ਜ਼ਰੂਰ ਕਰੋ।
ਗਰਮੀ ਨਹੀਂ।
ਅਸੀਂ ਮਿਲਦੇ ਰਵਾਂਗੇ ਚਰਚਿਤ ਮੁੱਦਿਆਂ ਤੇ ਗੱਲਬਾਤ ਕਰਨ ਲਈ, ਤਦ ਤੱਕ ਲਈ ਸਾਨੂੰ ਦੋਵਾਂ ਨੂੰ ਦਿਓ ਇਜਾਜ਼ਤ। ਧੰਨਵਾਦ।